ਨੀ ਮੇਰੀ ਬਿਮਲਾ ਭੈਣ,
ਅੱਡਾ ਜਗੜੂ ਓਏ।
ਚਲੋ ਬਸ ਇੰਨਾ ਕੰਮ ਸੀ, ਅਸੀਂ ਤਾਂ ਕੰਬਲ ਵਿਛਾਉਣਾ ਸੀ ਥੱਲੇ। ਚੱਲ ਬਈ ਚਲੋ, ਚੱਲ ਬਈ ਚੱਲ।
ਓ ਜਗੜਾ, ਓ ਜਗੜਾ,
ਉਹ ਨਹਾ ਲੂ ਵੀ ਨਾ, ਨਹਾਉਣ ਦੀ ਭਾਈ।
ਓਏ ਮੈਂ ਨਹੀਂ ਜਾਣਾ। ਹਾਏ ਮੈਨੂੰ ਛੱਡ ਦੇ, ਹਾਏ ਹਾਏ, ਨਹੀਂ ਛੱਡ ਦੇ ਮੈਨੂੰ, ਕਿਉਂ ਨਹੀਂ ਛੱਡ?
ਮਹੱਲੇ ਵਾਲੇ ਸਾਰੇ ਤੁਹਾਡੀ ਗਵਾਹੀ ਭਰਦੇ ਵੀ ਤੁਸੀਂ ਬਹੁਤ ਚੰਗੇ ਬੰਦੇ ਹੋ, ਪਰ ਤੁਹਾਡੀ ਹਾਲਤ ਇਸ ਟਾਈਮ ਮਾੜੀ ਹੈ ਮਾਂ।
ਚਲੋ, ਮੈਂ ਜਾਣਾ ਨਹੀਂ ਕਿਤੇ ਵੀ, ਨਹੀਂ ਜਾਣਾ ਨਹੀਂ ਕਿਤੇ, ਨਹੀਂ ਜਾਣਾ ਨਹੀਂ।
ਤੁਸੀਂ ਮਾੜੇ ਨਹੀਂ ਹੈਗੇ, ਤੁਹਾਡੇ ਹਾਲਾਤ ਮਾੜੇ ਹੋ ਗਏ ਮਾਂ।
ਜਗੜਾ, ਓ ਜਗੜਾ, ਜਗੜਾ।
ਆ ਇੰਨੇ ਕੁ ਵਾਲ ਮੈਂ ਲਾਹੇ ਆ ਉੱਤੋਂ ਜਟਾਂ ਚੋਂ, ਤੇ ਉਹਦੇ ਤੇ ਹੀ ਮੈਨੂੰ ਲੱਗਦਾ ਵੀ ਡੇਢ ਦੋ ਸੌ ਜੂਆਂ।
ਹੁਣ ਅਸੀਂ ਘਰ ਛੱਡ ਦਈਏ ਇੱਥੋਂ?
ਨਹੀਂ, ਜ਼ਿਆਦਾ ਦਵਾਈ ਦਵਾਈ ਲਾਈ।
ਇਹਨੂੰ ਆਪਾਂ ਹਸਪਤਾਲ ਦਾਖਲ ਕਰਾਉਣਾ ਵਾ, ਕੋਈ ਗੱਲ ਨਹੀਂ, ਠੀਕ ਆ।
ਹੁਣ ਨਹੀਂ, ਮੈਂ ਨਹੀਂ ਕਰਾਉਣਾ ਭਰਾਵਾ,
ਔਰ ਇਹ ਠੀਕ ਹੋ
ਇਹਦੇ ਨਹਾ
ਮੈਂ ਹਸਪਤਾਲ ਨਹੀਂ ਜਾਣਾ।
ਜੂਗੀ, ਫਿਰ ਵਾਪਸ ਘਰੇ ਆ ਜਾਣਾ।
ਨਹਾ ਕੇ ਸਾਫ ਇਹ ਅਸੀਂ ਬਾਲ ਬੂਲ ਨੂੰ ਕੱਟ ਕੁੱਟ ਕੇ।
ਆਪੇ ਠੀਕ ਕਰ ਦੂਗਾ ਮੇਰਾ ਮੁੰਡਾ ਘਰੇ।
ਸਮੈਲ ਮਾਰਦੀ ਅੰਦਰੋਂ, ਇੰਨਾ ਮੁਸ਼ਕ ਮਾਰਦਾ ਅੰਦਰੋਂ, ਕਿਵੇਂ ਇਹ ਮਾਤਾ ਪਈ ਆ ਵਿਚਾਰੀ। ਔਰ ਇੱਥੇ ਹੀ ਅੱਜ ਜਿੱਥੇ ਮੈਂ ਖੜਾ, ਇੱਥੇ ਹੀ ਪੈਰਾਂ ਦੇ ਵਿੱਚ ਇਹ ਬੀਰਾ ਪੈਂਦਾ, ਇੱਥੇ ਹੀ। ਪਾ ਫਿਰ ਚੱਲ ਚੱਲ ਪਾ।
ਮੇਰਾ ਮੁੰਡਾ ਆਪੇ ਪਾ ਦੋਗੇ ਜਾ ਕੇ। ਮੇਰਾ ਮੁੰਡਾ ਮੇਰੇ ਕੋਲ ਆ, ਮੇਰੀ ਸੇਵਾ ਕਰਦਾ ਉਹ।
ਆ ਮਾਂ ਕਿੰਨੀ ਸੇਵਾ ਕਰਦਾ ਦਿਖੀ ਜਾਂਦੀ ਆ।
ਬੱਚੇ ਪੈਸੇ ਨਹੀਂ ਲੈਣੇ, ਚਾਹੇ ਚੰਡੀਗੜ੍ਹੋਂ ਆਏ ਤੁਸੀਂ।
ਧੀਆਂ ਨੂੰ ਦਿੰਦੇ ਹੀ ਹੁੰਦੇ ਆ, ਧੀਆਂ ਨੂੰ ਦਿੰਦੇ ਨਹੀਂ ਹੁੰਦੇ। ਹੁਣ ਦੀਵਾਲੀ ਲੰਘ ਕੇ ਗਈ ਆ, ਲੈ ਫੜ ਲਾ।
ਨਹੀਂ ਬੱਚੇ, ਮੈਂ ਨਹੀਂ ਲੈਣੇ, ਕਿਸੇ ਕੋਲ ਨਹੀਂ ਲੈਂਦੀ ਮੈਂ।
ਆ ਜੀ ਸੁੱਚੀਆਂ ਸੁੱਚੀਆਂ ਇਹ ਰੱਜੀਆਂ ਹੋਈਆਂ ਰੂਹਾਂ ਨੇ। ਭੈਣੇ ਤੁਸੀਂ ਕੀ ਕਹਿੰਦੇ ਹੋ ਵੀ ਇਹਨਾਂ ਨੂੰ ਇਲਾਜ ਲਈ ਜਾਣਾ ਚਾਹੀਦਾ ਕਿ ਨਹੀਂ?
ਨਹੀਂ, ਮੈਂ ਅੱਜ ਕਿਤੇ ਨਹੀਂ ਜਾਣਾ।
ਲੈ ਕੇ ਜਾਣਾ ਚਾਹੀਦਾ ਨਾ?
ਨਹੀਂ,
ਆ ਦੇਖੋ ਗਲੀ ਪਈ ਆ ਅੰਦਰ। ਮੈਂ ਪੁੱਛਣਾ ਚਾਹੁੰਦਾ ਇੱਥੋਂ ਦੇ ਜਿਹੜੇ ਨੁਮਾਇੰਦੇ ਨੇ, ਕਾਉਂਸਲਰ ਨੇ ਜਾਂ ਕੋਈ ਹੋਰ ਨੇ, ਤੁਸੀਂ ਦੇਖੋ।
ਮੈਂ ਨਹੀਂ ਜਾਣਾ ਕਿਤੇ ਵੀ। ਹਾਏ ਹਾਏ, ਮੈਂ ਨਹੀਂ ਜਾਣਾ ਕਿਤੇ ਵੀ।
ਆ ਦੇਖੋ ਜੀ ਸਿਰ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਹਾਂ, ਸਤਿ ਸ੍ਰੀ ਅਕਾਲ ਬੱਚਿਆ।
ਕਿੱਦਾਂ ਜੀ?
ਠੀਕ ਆ ਬੱਚਾ, ਮੈਨੂੰ ਕੀ ਹੋਇਆ?
ਹੈਂ?
ਕੁਛ ਵੀ ਨਹੀਂ ਹੋਇਆ ਮੈਨੂੰ।
ਦਵਾਈ ਦੂਈ ਲੈ ਲਈਏ?
ਨਹੀਂ ਪੁੱਤ, ਮੈਂ ਤਾਂ ਠੀਕ ਠਾਕ ਲੰਮੀ ਪਈ ਆ। ਮੁੰਡਾ ਮੈਨੂੰ ਦਵਾਈ ਦੂਈ ਲੈ ਕੇ ਦਿੰਦਾ ਹੁੰਦਾ।
ਅੱਛਾ, ਮੁੰਡਾ ਲੈ ਆਂਦਾ।
ਹਾਂ।
ਮਾਤਾ, ਨਾਮ ਕੀ ਤੁਹਾਡਾ?
ਬਿਮਲਾ।
ਬਿਮਲਾ। ਭਾਈ ਤੁਹਾਡਾ?
ਮੇਰਾ ਤਾਂ ਸੁਰਜੀਤ।
ਸੁਰਜੀਤ।
ਹਾਂ ਹਾਂ, ਠੀਕ ਆ।
ਦਵਾਈ ਦਵਾ ਲਈਏ ਮਾਤਾ ਜੀ?
ਨਹੀਂ ਬੱਚੇ, ਠੀਕ ਹੈ।
ਹੈਂ?
ਨਹੀਂ ਬੱਚੇ, ਠੀਕ ਠਾਕ।
ਮਾਤਾ, ਦੇਖੋ ਤੁਹਾਡੇ ਹਾਲ ਕੀ, ਤੁਹਾਡਾ ਹਾਲਾਤ ਕੀ ਹੋਇਆ ਪਿਆ ਤੁਹਾਡਾ।
ਇਹ ਸਰਕਾਰ ਵੱਲੋਂ ਆਏ ਨੇ।
ਨਹੀਂ ਬੱਚੇ, ਠੀਕ।
ਤੁਹਾਡੇ ਦੇਖੋ ਸਿਰ ਦੇ ਵਿੱਚ ਕੀ ਹਾਲ ਹੈ, ਸਿੱਕਰੀ ਦੇਖੋ, ਸਕਿਨ ਦੀ ਪ੍ਰੋਬਲਮ ਦੇਖੋ ਤੁਹਾਡੇ ਸਿਰ 'ਚ ਕਿੰਨੀ ਹੋਈ ਪਈ ਮਾਤਾ, ਦੇਖੋ।
ਨਹੀਂ ਨਹੀਂ ਪੁੱਤ, ਠੀਕ ਠੀਕ, ਤੁਸੀਂ ਰਹੋ।
ਨਾ ਹੁਣ
ਕੁਛ ਨਹੀਂ ਹੁੰਦਾ ਪੁੱਤਰ।
ਹੈਂ?
ਨਹਾਈ ਨਹਾਈ ਧੋਈ ਦੇ ਬਸ।
ਗਗਨੂ, ਜੇ ਕੋਈ ਪ੍ਰੋਬਲਮ ਆ ਨਾ ਤੇ ਉਹ ਕਰ ਦੂਗੇ।
ਆਪਾਂ ਕਰਾ ਦਿੰਦੇ ਆ।
ਹਾਂ, ਕੋਈ ਤੈਨੂੰ।
ਪੁੱਤ ਹਾਲੇ ਮੈਨੂੰ ਕੁਛ ਨਹੀਂ ਹੋਇਆ, ਮੈਨੂੰ ਕੁਛ ਨਹੀਂ ਹੋਇਆ ਮੈਨੂੰ।
ਮਾਤਾ, ਸਕਿਨ ਤੇ ਵੀ ਵੇਖੋ ਪੂਰਾ ਦੇ ਆਹ
ਹਾਂਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਪਹੁੰਚੇ ਜੀ ਲੁਧਿਆਣੇ ਸ਼ਹਿਰ ਦੇ ਵਿੱਚ ਕਿਲਾ ਮਹੱਲਾ। ਇੱਥੇ ਕਿਲਾ ਮਹੱਲੇ ਦੇ ਵਿੱਚ ਇੱਕ ਪਰਿਵਾਰ ਆ। ਇੱਕ ਬਜ਼ੁਰਗ ਸੀ ਜਿਹੜੇ ਚਕਲੇ ਵੇਲਣੇ ਵੇਚਦੇ ਸੀਗੇ, ਆਪਣਾ ਰੁਜ਼ਗਾਰ ਕਰਦੇ ਸੀ, ਆਪਣੇ ਪਰਿਵਾਰ ਨੂੰ ਪਾਲਦੇ ਸੀ। ਤੇ ਬਾਪੂ ਚੜ੍ਹਾਈ ਕਰ ਗਿਆ ਕੁਝ ਮਹੀਨੇ ਪਹਿਲਾਂ। ਤੇ ਉਹਦੀ ਪਤਨੀ ਮਾਤਾ ਬਹੁਤ ਬੁਰੀ ਹਾਲਤ ਦੇ ਵਿੱਚ ਪਈ ਆ ਘਰ ਦੇ ਵਿੱਚ। ਉਹਦਾ ਮੁੰਡਾ ਵੀ ਸਿੱਧਰਾ ਵਾ ਥੋੜ੍ਹਾ ਜਿਹਾ, ਤੇ ਘਰ ਦੇ ਹਾਲਾਤ ਇੰਨੇ ਮਾੜੇ ਆ ਤੇ ਮਾਤਾ ਦੀ ਪੂਰੀ ਚਮੜੀ ਗਲ ਗਈ, ਸਕਿਨ ਸਾਰੀ ਖਰਾਬ ਹੋ ਗਈ ਹੈ, ਸਰੀਰ ਗਲਿਆ ਪਿਆ ਔਰ ਅੰਦਰ ਹੀ ਪਈ ਹੈ। ਕਈ ਕਈ ਦਿਨਾਂ ਤੋਂ ਭੁੱਖੀ ਅੰਦਰ ਹੀ ਪਈ ਰਹਿੰਦੀ ਹੈ, ਬਾਹਰ ਨਿਕਲੀ ਹੋਈ ਨਹੀਂ ਕਦੇ। ਬਾਕੀ ਸਾਡੇ ਟੀਮ ਮੈਂਬਰ ਨੇ ਬੱਬਲ ਜੀ, ਇਹਨਾਂ ਦੀ ਡਿਊਟੀ ਲਾਈ ਸੀ, ਇਹ ਆ ਕੇ ਵੈਰੀਫਾਈ ਕਰਕੇ ਗਏ ਸੀ। ਇੱਧਰ ਰਿਤਕ ਖੜਾ ਸਾਡਾ ਟੀਮ ਮੈਂਬਰ। ਸਾਨੂੰ ਮੁਹੱਲੇ ਵਾਲਿਆਂ ਨੇ ਫੋਨ ਕਰਕੇ ਵੀਡੀਓ ਬਣਾ ਕੇ ਭੇਜੀ ਸੀ। ਅਤੁਲ ਅਤੁਲ ਸਾਲਨ ਜੀ ਨੇ ਸਾਡੇ, ਉਹ ਵੀ ਆ ਰਹੇ ਨੇ ਅਤੁਲ ਵੀ ਨਾ, ਤੇ ਉਹਨਾਂ ਦੇ ਨਾਲ ਵੀ ਸਾਡਾ ਸੰਪਰਕ ਹੋਇਆ ਸੀ, ਉਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀਗੀ। ਇਹ ਘਰ ਆ ਜੀ ਜਿੱਥੇ ਇੱਕ ਮਾਤਾ ਅੰਦਰ ਪਈ ਆ ਬਹੁਤ ਬੁਰੀ ਹਾਲਤ ਦੇ ਵਿੱਚ, ਔਰ ਇਦਾਂ ਦੇ ਲੋਕਾਂ ਦਾ ਕੋਈ ਬਾਲੀ ਵਾਰਸ ਨਹੀਂ, ਨਾ ਤਾਂ ਆਪਣਿਆਂ ਦੇ ਵਿੱਚ ਕੋਈ ਬਚਿਆ ਹਨਾ ਜਿਹੜਾ ਇਹਨਾਂ ਦੀ ਮਦਦ ਕਰੇ, ਤੇ ਨਾ ਸਮਾਜ ਦੇ ਵਿੱਚ ਕੋਈ ਬਚਿਆ ਜਿਹੜਾ ਇਹਨਾਂ ਦੀ ਕੋਈ ਬਾਂਹ ਫੜੇ, ਨਾ ਸਿਸਟਮ ਦੇ ਵਿੱਚ ਕੋਈ ਬਚਿਆ ਵੀ ਕੋਈ ਸਰਕਾਰਾਂ ਕੋਈ ਹੋਰ ਆ ਕੇ ਇਹਨਾਂ ਦੀ ਬਾਂਹ ਫੜੇ। ਤੇ ਇੱਥੇ ਇਲੈਕਸ਼ਨਾਂ ਹੁੰਦੀਆਂ, ਕੌਂਸਲਰ ਤੋਂ ਲੈ ਕੇ ਐਮਪੀ ਤੱਕ ਮਿਨਿਸਟਰ ਚੁਣੇ ਜਾਂਦੇ ਆ, ਪ੍ਰਧਾਨ ਮੰਤਰੀ ਚੁਣੇ ਜਾਂਦੇ ਆ, ਮੁੱਖ ਮੰਤਰੀ ਚੁਣੇ ਜਾਂਦੇ ਆ, ਪਰ ਆਮ ਬੰਦੇ ਦੇ ਜੀਵਨ ਦੇ ਵਿੱਚ ਜੋ ਹੋ ਰਿਹਾ ਉਹਦਾ ਫਰਕ ਕਿਸੇ ਨੂੰ ਨਹੀਂ ਪੈਂਦਾ ਔਰ ਨਾ ਹੀ ਕੋਈ ਦੇਖਣ ਆਉਂਦਾ। ਇਹੀ ਹਾਲ ਅੱਜ ਇਸ ਘਰ ਦਾ ਹੋਇਆ। ਆਪਾਂ ਅੰਦਰ ਚੱਲ ਕੇ ਦੇਖਦੇ ਹਾਂ। ਮੁਹੱਲੇ ਵਾਲੇ ਤਾਂ ਕੁਝ ਜ਼ਿਆਦਾ ਦੱਸਣ ਤੋਂ ਹੈ ਨਹੀਂ ਗੇ ਵਾਜਬ। ਕਿੱਧਰ ਦੀ ਜਾ ਹੋਊਗਾ? ਉਹਨੇ ਮਾਤਾ ਨੇ ਲੋਕ ਲਾਇਆ ਹੈ ਅੰਦਰ।
ਹਾਂਜੀ, ਲੋਕ ਮੁੰਡਾ ਨਾਲ ਹੁੰਦਾ ਜੀ ਮਾਤਾ ਦਾ।
ਹੁਣ ਮੁੰਡਾ ਅੰਦਰ ਹੀ ਆ।
ਹਾਂਜੀ, ਮੁੰਡਾ ਅੰਦਰ।
ਕੀ ਨਾਮ ਮੁੰਡੇ ਦਾ? ਮੁੰਡੇ ਦਾ ਨਾਂ ਕੀ?
ਦਗੜੂ ਦਗੜੂ।
ਡਗਰੂ। ਮਾੜੇ ਆਵਾਜ਼ ਮਾਰਿਓ, ਟਰਾਈ ਤਾਂ ਕਰੋ,
ਦਗੜੂ, ਹੈਲੋ ਦਗੜੂ।
ਭਾਜੀ, ਉਹਨਾਂ ਨੇ ਖੋਲਣਾ ਨਹੀਂ ਬੂਹਾ।
ਟਰਾਈ ਤਾਂ ਕਰੋ, ਕੋਈ ਨਹੀਂ, ਤੁਸੀਂ ਨਾ ਦੱਸੋ।
ਇਹ ਦੂਸਰੇ ਪਾਸੇ ਦੀ ਜਾ, ਉਧਰੋਂ ਹੀ ਉਹ ਭੇਜੇ- ਪ੍ਰਿੰਸ ਆਈ ਜਰਾ।
ਖੋਲਦੇ ਨਹੀਂ ਬੂਹਾ।
ਆਪਾਂ ਦਰਵਾਜ਼ਾ ਖੋਲ ਲਿਓ, ਉਧਰੋਂ ਜਾ ਕੇ ਖੁਲਵਾ ਲਓ।
ਕੋਠੇ ਚੜ ਕੇ ਨਾ ਫਿਰ ਦਰਵਾਜ਼ਾ ਖੋਲਣਾ।
ਬੂਹਾ ਖੋਲਣਾ ਨਹੀਂ ਉਹਨੇ, ਜਿੰਨਾ ਮਰਜ਼ੀ ਜ਼ੋਰ ਲਗਾ ਲਓ।
ਅੱਛਾ ਜੀ।
ਜੇ ਆਪਾਂ ਐ ਕਹੀ ਜਾਵਾਂਗੇ, ਉਹਨੂੰ ਤਾਂ ਰੋਕੀ ਜਾਂਦੇ ਆਪਾਂ ਇਹ ਕਹਿ ਕਹਿ ਕੇ ਕੋਈ ਨਾ ਟਰਾਈ ਤਾਂ ਕਰਨ ਦੋ, ਟਰਾਈ ਤਾਂ ਕਰਨ ਦੋ ਸਾਨੂੰ, ਨਾਲੇ ਖੜਕਾਈ ਜਾਣਾ, ਨਾਲੇ ਕਹੀ ਨਹੀਂ ਨਹੀਂ ਖੋਲਣਾ ਨਹੀਂ ਉਹਨੇ।
ਹਾਂ, ਟਰਾਈ ਕਰਨ ਦਿਓ।
ਇਹ ਜਨਾਨੀਆਂ ਜਨੂਨੀਆਂ ਜੋ ਸ਼ਿਰਕੇ 'ਚ ਉਹ ਕਹਿੰਦੇ ਨੇ ਜੇ ਉਹ ਇਹਨਾਂ ਨੂੰ ਲੈ ਕੇ ਚੱਲ ਜਾਣਗੇ ਨਾ, ਗੱਲ ਸੁਣੋ, ਉੱਦਾਂ ਪੁੱਛਦੇ ਨਹੀਂ ਪਏ ਨਾ, ਕਦੀ ਆਏ ਨੇ ਇੱਥੇ ਤੇ ਬਹੁਤ ਪਰੇਸ਼ਾਨ ਮਹੱਲਾ ਬਹੁਤ ਪਰੇਸ਼ਾਨ ਹੈ। ਉਹ ਲੈਟਰੀਆਂ ਕਰ ਕਰਕੇ ਗਲੀ 'ਚ ਸੁੱਟਦੇ ਨੇ, ਕੋਠਿਆਂ ਤੇ ਸੁੱਟਦੇ ਨੇ, ਲੋਕਾਂ ਦੇ ਕੋਠਿਆਂ ਤੇ ਸੁੱਟਦੇ ਨੇ, ਲਿਫਾਫੇ ਭਰ ਭਰ ਦਿੰਦੇ ਨੇ, ਇੱਦਾਂ ਸੁੱਟਦੇ ਪਏ ਨੇ। ਅਸੀਂ ਬਹੁਤ ਮਹੱਲਾ ਪਰੇਸ਼ਾਨ ਇਹਨਾਂ ਤੋਂ। ਸਿਰਫ ਇਹਨਾਂ ਦੀ ਨਿਵੇਦਨ ਸਾਡੀ ਇਹ ਹੈ ਕਿ ਉਹ ਕਹਿੰਦੇ ਚਾਬੀ ਸਾਨੂੰ ਲੈ ਕੇ ਚਾਹੇ ਤਾਲਾ ਮਾਰ ਕੇ ਨਾ ਚਾਬੀ ਉੱਧਰ ਦੇਣੀ ਹੈ।
ਚਾਬੀ ਬੇਟਾ ਤੁਸੀਂ ਨਹੀਂ ਦੇਣੀ।
ਚਾਬੀ ਨਹੀਂ ਆਪਾਂ ਦੇਣੀ, ਜਦੋਂ ਬੱਚੇ ਠੀਕ ਹੋ ਜਾਣਗੇ ਤੁਸੀਂ ਇਹਨੂੰ ਘਰ ਛੱਡ ਦਿਓ।
ਚਾਬੀ ਚਾਬੀ ਤੁਹਾਡੇ ਕੋਲ ਜਾਏਗੀ, ਜੇ ਜਾਣਗੇ ਚਾਬੀ ਵੀ ਜਾਏਗੀ।
ਹਾਂ, ਗੱਲ ਸਹੀ ਹੈ।
ਦੇਖੋ ਜੀ, ਗੱਲ ਇਹ ਆ ਵੀ ਅਸੀਂ ਕਿਸੇ ਦਾ ਘਰ ਨਹੀਂ ਮਾਂ ਕਲੇਮ ਕਰਦੇ, ਮੇਰੀ ਸੁਣ ਲਓ ਗੱਲ, ਅਸੀਂ ਤਾਂ ਸਿਰਫ ਇਹਨਾਂ ਦੀ ਸੇਵਾ ਕਰਨੀ ਹੈ।
ਨਹੀਂ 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 ਨਹੀਂ।
ਪੰਜ ਸੱਤ ਮੈਂਬਰਾਂ ਦੀ ਕਮੇਟੀ ਬਣਾ ਲਓ ਤੇ ਆਪਾਂ ਉੱਥੇ ਦੇ ਦਾਂਗੇ ਚਾਬੀ। ਇਹ ਬੇਟਾ ਵਾ ਦਗੜੂ, ਕੀ ਹਾਲ ਨੇ ਪੁੱਤ?
ਹਾਂਜੀ waheguru.
ਠੀਕ ਆ ਬੇਟਾ?
ਹਾਂਜੀ,
ਕੀ ਨਾਂ ਤੇਰਾ ਪੁੱਤ?
ਮੇਰਾ ਸੁਰਜੀਤ।
ਸਰਜੀਤ ਸਿੰਘ। ਸਰਜੀਤ, ਤੇਰੇ ਪਾਪਾ ਦਾ ਕੀ ਨਾਂ ਸੀ?
ਪਾਪਾ ਦਾ ਨਾਮ ਤਾਂ ਰਮੇਸ਼।
ਹੈਂ?
ਰਮੇਸ਼ ਹੈ।
ਰਮੇਸ਼। ਔਰ ਮੰਮੀ ਦਾ ਕੀ ਨਾਂ ਪੁੱਤ?
ਉਹਦਾ ਨਾਮ ਬਿਮਲਾ।
ਬਿਮਲਾ ਵਾ। ਕਿਵੇਂ ਮੰਮੀ ਤੇਰੇ ਠੀਕ ਆ ਹੁਣ?
ਹਾਂਜੀ।
ਦਿਖਾ ਤਾਂ ਪੁੱਤ ਮਾੜਾ ਦੇਖੀਏ।
ਮੇਰੇ ਘਰ ਦੇ ਆਉਂਦੇ ਹੋ ਤੁਸੀਂ, ਉਹਨਾਂ ਨਾਲ ਗੱਲਬਾਤ ਕਰੋ।
ਹਾਂ ਹਾਂ ਕਰ ਲੈਨੇ ਪੁੱਤ ਤੇਰੇ ਘਰ ਦੇ ਨਾ, ਮੰਮੀ ਨੂੰ ਤਾਂ ਮਿਲ ਲਈਏ ਆਪਾਂ ਕਹਿਣਾ।
ਮੈਂ ਖੜਾ ਹਾਂ ਚਾਚਾ ਦੇ ਨਾਲ, ਕੋਈ ਗੱਲ ਨਹੀਂ।
ਆ ਜਾ ਚੱਲ ਦਗੜੂ,
ਆ ਬੁਲਾ ਬੁਲਾਓ ਬੁਲਾਓ, ਉਹਨਾਂ ਨੂੰ ਬੁਲਾਓ।
ਉਹ ਆ ਰਹੇ ਉਧਰ।
ਬੁਲਾ ਪੁੱਤ ਉਹਨਾਂ ਨੂੰ ਜਿਹੜੇ ਆਉਂਦੇ ਆ, ਕੋਈ ਨਾ ਚੱਲ ਆ ਜਾ।
ਬੁਲਾਈ ਯਾਰ।
ਉਹ ਕਹਿ ਤਾਂ ਸੁਨੇਹਾ ਲਾ ਕੇ ਆਏ, ਆ ਰਹੇ ਆ ਰਹੇ, ਉਹ ਕਹਿੰਦੇ ਆ ਰਹੇ।
ਕੌਣ ਆ ਉਧਰ? ਤੇਰੇ ਤਾਇਆ ਜੀ ਆ ਕਿ ਚਾਚਾ ਜੀ ਆ?
ਹਾਂ, ਚਾਚੇ ਤਾਏ ਸਾਰੇ ਹੈਗੇ, ਭਰਾ ਹੈਗੇ।
ਮੰਮੀ ਨੂੰ ਤੇਰੇ ਨੂੰ ਦਾਖਲ ਕਰਾਇਆ ਉਹਨਾਂ ਨੇ ਹਸਪਤਾਲ ਚਾਚਾ ਜੀ ਨੇ?
ਉਹ ਇੰਨੇ ਕੁ ਫੈਂਸੀ ਨਹੀਂ ਹੈ ਉਹ ਕੀ ਉਹਦਾ।
ਆ ਦਿਖਾ ਤਾਂ ਸਹੀ ਪੁੱਤ, ਦੇਖੀਏ ਸਹੀ, ਆਪਾਂ ਨੂੰ ਪਤਾ ਲੱਗ ਜੂ, ਖਬਰ ਛੋਟੀ ਜਿਹੀ ਪ੍ਰੋਬਲਮ ਹੋਵੇ ਕੋਈ। ਆ ਜਾਓ। ਓਹੋ, ਇਹ ਜਿੰਦਾ ਲੱਗਿਆ ਕਮਰੇ ਨੂੰ, ਇਹ ਵੀ ਤੁਹਾਡਾ ਹੀ ਆ? ਉੱਪਰ ਜਾਣਾ ਜੀ ਉੱਪਰ, ਬੱਬਲ ਵੀਰੇ। ਨਿੱਕੇ ਨਿੱਕੇ ਜਿਹੇ ਘਰ ਆ ਨਾ, ਤੇ ਉਹਦੇ ਵਿੱਚ ਹੀ ਸਾਰੇ ਕਿਵੇਂ ਰਹਿੰਦੇ ਨੇ। ਸਾਰੇ ਗੰਦ ਹੀ ਗੰਦ ਪਿਆ ਜੀ, ਕੂੜਾ ਕਬਾੜਾ ਹੀ ਸਾਰੇ ਭਰਿਆ ਪਿਆ, ਬਾਥਰੂਮ ਲੈਟਰਿਨ ਦੀਆਂ ਸਮੈਲਾਂ ਆ ਰਹੀਆਂ।
ਉਸ ਵੇਲੇ ਵੀ ਆਇਆ ਸੀ, ਤੈਨੂੰ ਕਿਹਾ ਸੀ ਠੀਕ ਠਾਕ ਆ ਹੁਣ।
ਬੇਬੇ ਸਤਿ ਸ੍ਰੀ ਅਕਾਲ।
ਹੈਂ?
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ਼੍ਰੀ ਅਕਾਲ। ਪਹਿਲਾਂ ਵੀ ਤੁਸੀਂ ਆਏ ਸੀ ਬੱਚੇ?
ਨਹੀਂ ਮਾਂ, ਮੈਂ ਨਹੀਂ ਆਇਆ, ਮੈਂ ਤਾਂ ਹੁਣੇ ਹੀ ਆਇਆ ਮਾਂ।
ਆਇਆ ਸੀ ਮੈਨੂੰ ਲੱਗਦਾ ਤੂੰ।
ਨਹੀਂ ਮੈਂ ਨਹੀਂ ਆਇਆ ਸੀ ਮਾਂ, ਉਹ ਦੂਜੇ ਮੁੰਡੇ ਸੀਗੇ।
ਓਹੋ ਹੋ, ਮੈਂ ਕਿੰਨੀ ਸਮੈਲ ਆਉਂਦੀ ਅੰਦਰੋਂ, ਐਂ ਪਈ ਆ ਵਿੱਚ ਹੀ ਅੰਦਰ ਹੀ ਤੂੰ।
ਵਾਹ। ਕੋਈ ਨੀ ਬੱਚੇ, ਸਾਡਾ ਘਰ ਆ, ਅਸੀਂ ਤਾਂ ਪੈਣਾ ਹੀ ਪੈਣਾ ਸਾਰੀ ਸਾਰੀ ਜ਼ਿੰਦਗੀ ਵੀ ਇੱਕ ਬਸ ਕਰ ਤੂੰ।
ਨਹੀਂ ਮਾਂ, ਜੂਆਂ ਤਾਂ ਦੇਖ ਕਿੰਨੀਆਂ ਪਈਆਂ ਪਈਆਂ।
ਇੰਨੇ ਰਹਿਣ ਦੇ ਜੂਆ ਸਾਨੂੰ ਪਏ ਰਹਿਣ ਦੇ।
ਆ ਦੇਖੋ ਜੀ ਕੀੜੀਆਂ, ਕੀੜੇ ਆ ਸਿਰ 'ਚ ਜੂਆਂ ਦੇਖਿਓ,
ਓਏ ਭਰਾਵਾ, ਹੁਣ ਤੁਸੀਂ ਸਾਨੂੰ ਕੱਢਣ ਆਏ ਆ?
ਆ ਜੂਆਂ ਦੇਖੋ ਸਿਰ 'ਚ। ਨਹੀਂ ਮਾਂ ਨਾ, ਅਸੀਂ ਤਾਂ ਤੇਰੀ ਸੇਵਾ ਵਾਸਤੇ। ਮਾਂ ਤੈਨੂੰ ਕੀੜੀਆਂ ਖਾ ਜਾਣਗੀਆਂ, ਤੇਰੇ ਬਿਸਤਰੇ ਦੇ ਸਾਰੇ ਕੀੜੀਆਂ ਕੀੜੀਆਂ।
ਕੁਝ ਨਹੀਂ ਹੁੰਦਾ, ਅਸੀਂ ਮੈਂ ਪਈ ਆ, ਅੱਜ ਦੀ ਪਏ ਅਸੀਂ। ਹਾਂ, ਚਾਹੇ ਅਸੀਂ ਮਰ ਵੀ ਜਾਈਏ, ਸਾਨੂੰ ਕੁਛ ਨਹੀਂ ਹੈ। ਆਏ ਹਾਏ ਭਾਈ, ਏਦਾਂ ਨਾ ਖਿੱਚ ਮੇਰੇ ਵਾਲ।
ਦੇਖੋ ਜੀ ਆ ਵਾਲਾਂ ਦੇ ਉੱਤੇ
ਓਏ ਓਏ ਹਾਏ,
ਆ ਜੂਆਂ ਦੇ ਗੁੱਛੇ ਬਣੇ ਹੋਏ ਆ, ਦੇਖੋ
ਬਣੇ ਰਹਿਣ ਦੇ ਗੁੱਛੇ।
ਆ ਇੰਨੇ ਕੁ ਵਾਲ ਮੈਂ ਲਾਹੇ ਆ ਉੱਤੋਂ ਜਟਾਂ ਚੋਂ, ਤੇ ਉਹਦੇ ਤੇ ਹੀ ਮੈਨੂੰ ਲੱਗਦਾ ਵੀ
ਹੁਣ ਅਸੀਂ ਘਰ
ਉਹ ਤਾਂ ਹੋ ਜੂਗਾ
ਡੇਢ ਦੋ ਸੌ ਜੂਆਂ,
ਛੱਡ ਦਈਏ ਇੱਥੋਂ?
ਜੀ, ਕੁਛ ਨਹੀਂ ਜ਼ਿਆਦਾ ਦਵਾਈ ਦੂਈ ਲਾਈ ਹੋਈ ਆ,
ਡੇਢ ਦੋ ਸੌ ਜੂਆਂ
ਦਵਾਈ
ਦਵਾਈ ਦਵਾਈ
ਬਾਈ ਦਗੜੂ,
ਲਾਈ ਹੈ, ਦਵਾਈ ਲੈਂਦੇ ਆ।
ਦਵਾਈ ਦਿੱਤੀ ਹੋਈ ਹੈ।
ਜੂਆਂ ਹੀ ਜੂਆਂ ਬਾਈ।
ਹਾਏ,
ਅੱਗੇ ਆ,
ਉਹ ਤਾਂ ਹੋ ਜੂਗਾ, ਹੋ ਜੂਗਾ, ਕੋਈ ਨਹੀਂ। ਮੇਰੀਆਂ
ਓਏ ਆਪੇ ਅਸੀਂ ਕਰਾਂਗੇ।
ਅੱਗੇ ਆ ਤੂੰ, ਤੂੰ ਇੱਥੇ ਥੱਲੇ ਪੈਣਾ ਹੈ ਬਈ,
ਭੈਣਾਂ ਹੈਗੀਆਂ।
ਇਹ ਤਾਂ ਮੇਰਾ ਬੱਚਾ ਇੱਥੇ ਸੌਂਦਾ,
ਤੂੰ ਇੱਥੇ ਪੈਣਾ?
ਹਾਂਜੀ, ਕੋਈ ਨਹੀਂ, ਫਿਰ ਕੀ ਹੋਇਆ।
ਇੱਥੇ ਸੌਂਦਾ ਮੇਰਾ ਪੁੱਤ।
ਨਹੀਂ ਵੀਰੇ ਕੀ ਹਾਲਤ ਹੈ ਯਾਰ, ਕਮਰਾ ਸਾਫ਼ ਤਾਂ ਕਰਕੇ ਇੱਕ ਵਾਰੀ ਥੋੜਾ।
ਉਹ ਭਰਾਵਾ, ਅਸੀਂ
ਸਾਡੇ
ਤੂੰ ਆਹ ਦੇਖ, ਆਹ ਦੇਖ,
ਨਹੀਂ ਕਰ ਸਕਦੇ।
ਨਹੀਂ ਨਹੀਂ ਕਾ-
ਮਾਂ ਪੁੱਤ ਅਸੀਂ ਹੈਗੇ ਆ ਦੋਵੇਂ ਜਣੇ।
ਇੱਧਰ ਦੇਖ ਪੁੱਤ, ਇੱਧਰ ਦੇਖ, ਆਹ ਸਿਰ 'ਚ ਦੇਖ ਪੁੱਤ, ਆ ਆ ਦੇਖ ਇੱਧਰ, ਆ ਕੀੜੀਆਂ, ਆ ਦੇਖ,
ਹਾਏ,
ਇਹ ਤਾਂ ਉਹ ਮੈਂ ਭੈਣਾਂ ਮੇਰੀਆਂ ਹੈਗੀਆਂ, ਉਹ ਕਰ ਦਿੰਦੇ
ਆ ਦੇਖ ਕੀੜੀਆਂ। ਪੁੱਤ ਕੋਈ ਆਉਂਦੇ ਜਿਨ੍ਹਾਂ ਦੀਆਂ ਭੈਣਾਂ ਹੁੰਦੀਆਂ, ਭਰਾ ਹੁੰਦੇ ਆ, ਉਹ ਐ ਨਹੀਂ ਰੁਲਦੇ।
ਚਾਚੇ ਤਾਏ ਦੇ।
ਜਿਨ੍ਹਾਂ ਦੇ ਚਾਚੇ ਤਾਏ ਹੁੰਦੇ ਆ, ਉਹ ਬੁੜੀਆਂ ਐ ਨਹੀਂ ਪਈਆਂ ਹੁੰਦੀਆਂ ਜਿਨ੍ਹਾਂ ਦੀਆਂ ਦਰਾਣੀਆਂ ਜਠਾਣੀਆਂ ਹੁੰਦੀਆਂ।
ਨਹੀਂ, ਮੇਰੇ ਨਾਲ ਘੁੰਮਦੀ ਫਿਰਦੀ ਸੀਗੀ ਮੇਰੇ ਕੋਲ ਸਾਰੇ
ਨਹੀਂ ਨਹੀਂ ਪੁੱਤ, ਆਹ ਦੇਖ ਇੰਨੇ ਕੁ ਵਾਲ ਤੋੜਿਆ ਮੈਂ ਨਾਲ, ਦੇਖ ਕਿੰਨੇ ਜੂਆਂ ਪੁੱਤ, ਜੂਆਂ ਦੇਖ, ਆ ਜੂਆਂ ਦੇਖ ਕਿੰਨੀਆਂ, ਲੱਖਾਂ ਹੀ ਜੂਆਂ ਬਾਈ, ਲੱਖਾਂ ਹੀ।
ਸਾਡੇ ਦੁਕਾਨਦਾਰ। ਉਹ ਤਾਂ ਕ- ਕਰ ਦਿੰਦੇ ਆ, ਕਰ ਦਿੰਦੇ ਆ ਲਾ- ਲਾਈ।
ਇਹਨੂੰ ਆਪਾਂ ਹਸਪਤਾਲ ਦਾਖਲ ਕਰਾਉਣਾ ਵਾ,
ਉਹ ਨਹੀਂ, ਮੈਂ ਨੀ ਕਰਾਉਣਾ
ਨਹੀਂ,
ਕੋਈ ਗੱਲ ਨਹੀਂ, ਠੀਕ ਆ।
ਭਰਾਵਾ, ਮੈਂ
ਔਰ ਇਹ ਠੀਕ ਹੋ ਜਾਊਗੀ,
ਇਹ ਤਾਂ ਨਹਾ
ਹਸਪਤਾਲ ਨਹੀਂ ਜਾਣਾ।
ਫਿਰ ਵਾਪਸ ਘਰੇ ਆ ਜਾਣਾ, ਔਰ ਫਿਰ ਇਹਨੂੰ ਵਾਪਸ ਘਰੇ ਛੱਡ ਜਾਣਾ
ਨਹਾ ਕੇ ਸਾਫ ਸੁਥਰੀ ਅਸੀਂ ਕਰ ਦਿੰਦੇ। ਨਹੀਂ ਨਹੀਂ,
ਨਹੀਂ ਨਹੀਂ ਭਰਾਵਾ, ਮੈਂ ਤੈਨੂੰ ਕਹੀ ਕਹੀ ਜਾਂਦੀ, ਮੈਂ ਨਹੀਂ ਜਾਣਾ ਹਸਪਤਾਲ।
ਠੀਕ ਹੋ ਕੇ, ਠੀਕ ਆ।
ਇੱਦਾਂ ਸਾਡੇ ਘਰ ਦੇ ਆਂਦੇ ਉਹ ਅਸੀਂ
ਹਸਪਤਾਲ ਦਾਖਲ ਕੋਈ ਨਾ ਆਉਣ ਦੇ ਘਰਦਿਆਂ ਨੂੰ ਵੀ, ਘਰਦਿਆਂ ਨੂੰ ਵੀ ਮਿਲਦੇ ਆ,
ਸਾਡੇ ਘਰ ਦੀ ਗੱਲ ਆ, ਨਹੀਂ ਜਾਣਾ ਸੀ ਹਸਪਤਾਲ।
ਇੱਦਾਂ ਚੱਕ ਕੇ ਨਹੀਂ।
ਘਰਦਿਆਂ ਦੀ ਮਰਜ਼ੀ ਨਾਲ ਹੀ ਲੈ ਕੇ ਜਾਵਾਂਗੇ ਆਪਾਂ, ਕੋਈ ਐ ਨਹੀਂ, ਠੀਕ ਆ।
ਉਹ ਨਹੀਂ, ਅਸੀਂ ਨਹੀਂ ਜਾਣਾ।
ਆ ਤੁਸੀਂ ਦੇਖ ਤਾਂ ਸਹੀ ਯਾਰ ਬਾਈ, ਜੂਆਂ ਕਿਵੇਂ ਤੁਰੀਆਂ ਫਿਰਦੀਆਂ ਨੇ, ਚੰਮ ਜੂਆਂ ਬਾਈ ਕਿੱਡੀਆਂ ਕਿੱਡੀਆਂ, ਉਹਦੇ ਕਿਵੇਂ ਵੱਢੀ ਜਾਂਦੀ ਹੈ ਪਿੰਡਾ।
ਹਾਂ, ਜੂਆ ਜੂਆ ਦਾ ਲੈਣੀ ਆ। ਨਾ ਨਾ, ਸਾਨੂੰ ਨਾ ਲੈ ਕੇ ਜਾਣਾ ਹਸਪਤਾਲ, ਅਸੀਂ ਨਹੀਂ ਜਾਣਾ।
ਦੇਖੋ ਨੇ ਪੱਟ ਪੱਟ ਕੇ ਪਿੰਡਾ ਕੀ ਹਾਲ ਕਰਿਆ ਪਿਆ।
ਕੋਈ ਨਹੀਂ, ਅਸੀਂ ਕਰ ਦਾਂਗੇ ਠੀਕ ਹੈ ਜੀ, ਕੋਈ ਜ਼ਿਆਦਾ ਨਹੀਂ ਹੈਗਾ।
ਹਾਂ, ਮੇਰਾ ਮੇਰਾ ਬੱਚਾ ਮੇਰੇ ਕੋਲ ਆ,
ਕੋਈ ਜ਼ਿਆਦਾ ਨਹੀਂ ਪੁੱਤ ਜੀ।
ਇਹ ਅਸੀਂ ਬਾਲ ਬੂਲ ਕੱਟ ਕੁੱਟ ਕੇ ਠੀਕ ਹੈ
ਆਪੇ ਠੀਕ ਕਰ ਦੂਗਾ ਮੇਰਾ ਮੁੰਡਾ ਘਰੇ।
ਕਰ ਦਾਂਗੇ, ਨਹਾ ਧੋਆ ਕੇ ਸਭ। ਉਹ ਕੁਛ ਨਹੀਂ ਹੈ, ਕੁਛ ਨਹੀਂ।
ਹਾਂ, ਆਪੇ ਕਰ ਦਊਗੀ। ਹਾਏ
ਵਾਹ ਰੱਬਾ, ਦੇਖੋ ਇੰਨੀ ਸਮੈਲ ਮਾਰਦੀ ਅੰਦਰੋਂ, ਇੰਨਾ ਮੁਸ਼ਕ ਮਾਰਦਾ ਅੰਦਰੋਂ, ਕਿਵੇਂ ਇਹ ਮਾਤਾ ਪਈ ਆ ਵਿਚਾਰੀ।
ਹਾਏ ਹਾਏ।
ਔਰ ਇੱਥੇ ਹੀ ਆ ਜਿੱਥੇ ਮੈਂ ਖੜਾ, ਇੱਥੇ ਹੀ ਪੈਰਾਂ ਦੇ ਵਿੱਚ ਇਹ ਵੀਰਾ ਪੈਂਦਾ ਇੱਥੇ ਹੀ।
ਇਹਦਾ ਸਾਡਾ ਥੋੜ੍ਹਾ ਕੰਮ ਕਾਰ ਵੀ।
ਕੰਮ ਹੀ ਵਿਚਾਰੇ ਦਾ ਉਹ ਜਿਹਾ, ਗਰੀਬ ਬੰਦਾ ਕੀ ਕਰੇ, ਨਾ ਨਾ ਕੋਈ ਕਮਾਈ ਦਾ ਸਾਧਨ ਆ, ਨਾ ਕੋਈ ਮਦਦ ਕਰਨ ਵਾਲਾ ਵਾ ਵੀ ਚੱਲ ਜੇ ਇਹ ਹਾਲਤ। ਪਾਪਾ ਦੀ ਡੈਥ ਕਦੋਂ ਹੋ ਗਈ ਸੀ ਦਗੜੂ ਵੀਰੇ?
ਚਾਰ ਇਹ ਤਿੰਨ ਚਾਰ ਮਹੀਨੇ ਹੋ ਗਏ।
ਚਾਰ ਮਹੀਨੇ ਹੋ ਗਏ। ਠੀਕ, ਕਿਵੇਂ ਡੈਥ ਹੋ ਗਈ ਸੀ ਪੁੱਤ?
ਉਹ ਥੋੜ੍ਹੀ ਤਬੀਅਤ ਤਬੂਤ ਦੀ ਹਾਂ, ਘਬਰਾਹਟ ਘਬਰੂਹਟ।
ਉਹਨੂੰ ਘਬਰਾਹਟ ਹੋਈ ਸੀ ਜਰਾ ਕੁ।
ਬਿਮਾਰ ਰਹਿੰਦੇ ਸੀ ਨਾ। ਇੱਥੇ ਹੀ ਡੈਥ ਹੋ ਗਈ ਘਰ 'ਚ ਹੀ?
ਘਰ 'ਚ ਨਹੀਂ, ਉਹ ਪਟਿਆਲੇ ਲੈ ਕੇ ਗਏ।
ਪਟਿਆਲੇ ਲੈ ਕੇ ਗਏ ਸੀ।
ਅੱਛਾ, ਰਜਿੰਦਰਾ 'ਚ ਲੈ ਗਏ ਸੀ। ਤੇ ਉਹ ਪੈਂਦੇ ਕਿੱਥੇ ਹੁੰਦੇ ਸੀ ਪਾਪਾ?
ਉਹਦਾ ਕਮਰੇ 'ਚ ਪੈਂਦੇ।
ਕਿੱਥੇ ਸੀ ਕਮਰਾ?
ਉੱਪਰ ਹੈਗਾ ਕੋਠੇ।
ਇੱਕ ਇਹਦੇ ਉੱਪਰ ਕਮਰਾ ਹੋਰ ਆ?
ਹਾਂਜੀ।
ਠੀਕ ਆ। ਦੇਖ ਤੁਸੀਂ ਪੁੱਤ, ਮਾਂ ਕਿਵੇਂ ਵੱਢੀ ਜਾਂਦੀ ਹੈ ਪਿੰਡਾ।
ਇਹ ਸੁਣੋ, ਮੇਰੀਆਂ ਦਰਾਣੀਆਂ ਨੇ ਹੈ, ਮੇਰੀਆਂ ਦਰਾਣੀਆਂ ਆਈਆਂ ਸੀ ਕੱਲ੍ਹ ਪਰਸੋਂ, ਪੁੱਛ ਨਾ ਦਗੜੂ ਨੂੰ, ਮੇਰੇ ਮੁੰਡੇ ਨੂੰ।
ਹੂੰ। ਕੀ ਕਹਿੰਦੀਆਂ ਉਹ ਫਿਰ ਉਹ?
ਕੁਛ ਵੀ ਨਹੀਂ ਕਹਿੰਦੇ ਸੀ ਮੈਨੂੰ।
ਕੀ ਪੈਸੇ ਦੇ ਗਈਆਂ ਫਿਰ ਤੈਨੂੰ ਮਾਂ?
ਨਾ ਪੈਸੇ ਦੇਣੇ ਇਹਨਾਂ ਨੇ ਮੈਨੂੰ।
ਅੱਛਾ, ਫਿਰ ਤੈਨੂੰ ਨਮਾ ਕੇ ਗਈਆਂ ਸੀ ਮਾਂ?
ਕੁਛ ਨਹੀਂ ਕਰਕੇ ਗਈਆਂ ਸੀ।
ਤੇਰੀ ਲੈਟਰਿਨ ਲੂਟਰਿਨ ਸਾਫ਼ ਕਰਕੇ ਗਈਆਂ ਸੀ?
ਕੀ?
ਹੱਥ ਪੈਰ ਸਾਫ਼ ਕਰਕੇ ਗਈਆਂ ਸੀ, ਤੈਨੂੰ ਨਮਾ ਕੇ ਗਈਆਂ ਸੀ?
ਕੁਛ ਨਹੀਂ, ਦੇਖ ਕੇ ਚਲੇ ਗਈਆਂ ਉਹ।
ਬਸ ਦੇਖ ਕੇ ਮੁੜ ਗਈਆਂ।
ਇੱਕ ਤਾਂ ਪਟਿਆਲੇ ਦੀ ਕੁੜੀ ਹੈ,
ਇਹ ਤਾਂ ਮੇਰੇ ਨਾਲ ਚੰਗੀ ਭਲੀ ਘੁੰਮਦੀ ਫਿਰਦੀ ਸੀ, ਉਹ ਹੁਣੀ ਥੋੜ੍ਹੇ ਦਿਨ ਹੀ ਹੋਏ,
ਇੱਕ ਤਾਂ ਪਟਿਆਲੇ ਦੀ ਕੁੜੀ ਮੀਰਾ, ਮੀਰਾ ਮੇਰੇ ਨਨਾਣ ਦੀ ਕੁੜੀ ਸੀ
ਕੋਈ ਜ਼ਿਆਦਾ ਦਿਨ ਹੋ
ਹੂੰ।
ਮੀਰਾ, ਮੀਰਾ।
ਤੇ ਮਾਂ ਤੇਰੀ ਫਿਰ ਮ- ਮਦਦ ਨਹੀਂ ਕਰਦੇ ਉਹ? ਪੈਸੇ ਪੂਸੇ ਦੇ ਕੇ ਜਾਂਦੇ ਆ?
ਉਧਰ ਮੇਰੀਆਂ ਦਰਾਣੀਆਂ ਰਹਿੰਦੀਆਂ ਆ ਦੋ, ਹਨਾ ਦਗੜੂ, ਦੋ ਦਰਾਣੀਆਂ ਮੇਰੀਆਂ ਰਹਿੰਦੀਆਂ ਆ।
ਇਹਦੀਆਂ ਚਾਚੀਆਂ ਇੱਥੇ, ਚਾਚੀਆਂ ਇਹਦੀਆਂ ਦਗੜੂ ਦੀਆਂ?
ਹੈਗੀਆਂ ਦੋ, ਉੱਧਰ ਰਹਿੰਦੀਆਂ ਆ।
ਹੂੰ। ਕਿੰਨੇ ਹੈਗੇ ਨੇ ਤੇਰੇ ਦਿਓਰ ਜੇਠ ਭੈਣ ਮਾਂ?
ਮਰ ਗਏ ਸਾਰੇ, ਇਹਦਾ ਪਿਓ ਤਾਂ ਹੁਣ ਮਰਿਆ ਆ।
ਹੂੰ।
ਪੰਜ ਭਰਾ ਸੀ, ਪੰਜੇ ਮਰ ਗਏ।
ਠੀਕ ਆ। ਮਾਂ ਤੇਰਾ ਨਾਂ ਕੀ ਆ? ਬਿਮਲਾ?
ਹਾਂਜੀ।
ਬਿਮਲਾ। ਮਾਂ ਤੇਰੇ ਪੇਕੇ ਕਿੱਥੇ ਆ?
ਮੇਰੇ ਤੇ ਇੱਕ ਚੰਡੀਗੜ੍ਹ ਮੇਰਾ ਭਰਾ ਆਇਆ ਬਸ ਇੱਕ।
ਚੰਡੀਗੜ੍ਹ ਤੇਰੇ ਪੇਕੇ? ਕਿੰਨੇ ਭਰਾ ਭੈਣ ਆ ਤੁਸੀਂ?
ਇੱਕੋ ਹੀ ਹੈ। ਮੈਂ ਤਾਂ ਛੇ ਭੈਣਾਂ ਸੀ, ਪੰਜ ਭੈਣਾਂ ਮਰ ਗਈਆਂ।
ਹੂੰ।
ਭਰਾ ਤਾਂ ਮੇਰਾ ਇੱਕੋ ਹੀ ਹੈ।
ਉਹ ਵੀ ਨਹੀਂ ਆਉਂਦਾ?
ਨਹੀਂ, ਉਹ ਨਹੀਂ ਆਉਂਦਾ।
ਤੇ ਭਾਣਜੇ ਨਹੀਂ ਆਉਂਦੇ?
ਗੱਲ ਕਰ ਲੈ।
ਕੁ- ਭੈਣਾਂ ਦੇ ਬੱਚੇ, ਭਾਣਜੇ ਭਾਣਜੀਆਂ?
ਨਹੀਂ।
ਇਹ ਆ ਕੇ ਤਾਂ ਗਏ ਆ ਪਿੱਛੇ ਜੀ।
ਕੌਣ ਭਲਾ?
ਤੇ ਭੈਣ ਤੇ ਉਹ ਆਈ ਨਹੀਂ, ਮਾਮੇ ਦੀ ਲੜਕੀਆਂ ਆਈਆਂ ਨਹੀਂ।
ਕੀ ਕਰਕੇ ਗਈਆਂ ਫਿਰ ਉਹ?
ਉਹ ਮਿਲ ਮੁਲ ਕੇ ਚਲੇ ਗਏ।
ਉਹ ਆਉਂਦੇ ਚੱਲ ਜਾਂਦੀਆਂ ਆਉਂਦੀਆਂ
ਵੀ ਕੋਈ ਇਹਨਾਂ ਉਹਨਾਂ ਨੇ ਇਹਨੂੰ ਨਮਾਇਆ, ਇਹਦੇ ਵਾਲ ਸਾਫ਼ ਕੀਤੇ, ਸਿਰ
ਕੁਛ ਨਹੀਂ ਆਉਂਦੀਆਂ,
ਨਹੀਂ ਨਹੀਂ, ਉਹ
ਵਾਹਿਆ?
ਆਉਂਦੀਆਂ ਜਾਂਦੀਆਂ ਬਸ ਚਲੇ ਜਾਂਦੀਆਂ।
ਇਹ ਤੇ ਤੁਹਾਨੂੰ ਕਹਿ ਰਹੇ ਇਹ ਥੋੜ੍ਹੇ ਦਿਨ ਹੀ ਹੋਏ ਇਹਨਾਂ ਨੂੰ ਆ।
ਬਾਈ ਆ ਥੋੜੇ ਦਿਨਾਂ ਦੀ ਗੱਲ ਦਗੜੂ ਵੀਰੇ।
ਮੈਂ ਮੈਂ ਕਹਿੰਦਾ ਥੋੜ੍ਹੇ ਕੁ ਦਿਨ ਹੀ ਹੋਏ ਆ। ਮੇਰੇ ਨਾਲ ਮੇਰੇ ਦੁਕਾਨਦਾਰ ਹੈਗੇ ਆ ਨਾ ਸਾਰੇ, ਜਿੱਥੋਂ ਅਸੀਂ ਮਾਲ ਦੇਈਦਾ ਤੇ ਉਹ
ਮਾਤਾ ਨੂੰ ਪਹਿਲਾਂ ਤਾਂ ਝੱਗਾ ਦੇ ਦੇ, ਝੱਗਾ ਕੁੜਤਾ ਦੇ ਦੇ
ਉਹ ਨਹੀਂ ਬੱਚੇ,
ਉੱਥੇ
ਪਾਉਣ ਨੂੰ, ਕੁੜਤਾ ਦੇ ਦੇ ਪਾਉਣ ਨੂੰ ਕੋਈ ਕੁੜਤੀ
ਨਾ ਨਾ, ਮੈਂ ਹੈਗੇ ਆ, ਮੇਰੇ ਕੱਪੜੇ ਦੇ
ਉਹ ਤਾਂ
ਦੇ ਦੇ, ਕੁੜਤੀ ਦੇ ਦੇ ਪਾਉਣ ਨੂੰ ਦੇ ਦੇ, ਕੱਢ ਕੇ।
ਵਿੱਚ ਹੀ ਪਏ ਆ।
ਕਿੱਥੇ ਪਈਆਂ ਕੁੜਤੀਆਂ?
ਬਸ ਨਹੀਂ।
ਮਾਤਾ ਆ ਬਾਪ ਆ ਪਾ ਲਾ ਝੱਗਾ ਬਾਪੂ ਵਾਲਾ, ਆ ਪਾ ਲਾ।
ਨਾ, ਮੇਰਾ ਇਹਦੇ ਪਿਓ ਦਾ ਹੀ ਝੱਗਾ ਹੈ।
ਪਾ ਲਾ, ਕੋਈ ਨਾ, ਬਾਪੂ ਵਾਲਾ ਝੱਗਾ ਪਾ ਲਾ, ਪਾ ਲਾ ਮੇਰੀ ਮਾਂ।
ਉੱਥੇ ਕੀ ਕਹਿਣਾ ਮੈਨੂੰ?
ਨਹੀਂ ਵੈਸੇ ਠੀਕ ਨਹੀਂ ਲੱਗਦਾ, ਪਾ ਲਾ।
ਨਹੀਂ ਨਹੀਂ, ਮੇਰੇ ਕੋਲ ਹੈਗੇ ਆ ਮੇਰੇ ਕੱਪੜੇ।
ਇਹਦਾ ਪਾ ਦਿੰਦੇ ਕੋਈ ਨਹੀਂ ਕੱਪੜੇ।
ਪਾ ਲਾ। ਆਰੇ ਭੈਣ ਆ ਗਈ, ਇਹ ਪਾ ਦਿੰਦੀ ਹੈ। ਚੱਲ ਆ ਗਈ ਭੈਣ।
ਲੈ ਪਾ ਲਾ, ਆਹ ਝੱਗਾ ਪਾ ਲਾ, ਪਾ ਲਾ।
ਮੈਂ ਕੁਛ ਨਹੀਂ ਪਾਉਣਾ।
ਚੱਲ ਪਾ ਲਾ ਝੱਗਾ, ਬਾਹਾਂ 'ਚ ਪਾ ਲਾ, ਪਾ ਲਾ।
ਨਹੀਂ ਪਾਉਣਾ।
ਨਹੀਂ ਪਾ ਲਾ ਬਿਮਲਾ।
ਮੈਂ ਜਾਵਾਂ ਫਿਰ ਇੱਥੋਂ, ਘਰ ਘਰ ਛੱਡ ਦਵਾਂ?
ਹਾਂ ਚੱਲ ਆ, ਉੱਠ ਖੜ, ਛੱਡ ਦੇ ਘਰ।
ਹਾਂ, ਰਹਿਣ ਦੇ ਮੈਨੂੰ।
ਚੰਗਾ ਫਿਰ ਅਸੀਂ ਚਲੇ ਜਾਵਾਂਗੇ, ਝੱਗਾ ਪਾ ਲਾ ਫਿਰ ਅਸੀਂ ਜਾਂਦੇ।
ਹਟ ਜਾ।
ਝੱਗਾ ਪਾ ਲਾ, ਅਸੀਂ ਮੁੜ ਜਾਂਗੇ, ਝੱਗਾ ਪਾ ਲਾ ਬਸ।
ਮੇਰੇ ਨੌ ਕਦੇ ਖਵਾਈ ਜਾਂਦੇ।
ਨਹੀਂ ਨੋ ਨਹੀਂ ਖਵਾਉਂਦੇ ਮਾਂ, ਝੱਗਾ ਪਾ ਲਾ ਬਸ, ਝੱਗਾ ਪਾ ਲਾ।
ਚੱਲ ਉੱਦਾਂ ਹੀ ਤੂੰ
ਝੱਗਾ ਪਾ ਲਾ ਮਾਂ, ਝੱਗਾ ਤਾਂ ਪਾ ਲਾ।
ਹਾਏ ਹਾਏ।
ਮੈਂ ਪਾ ਜਾਂਦਾ, ਪਾ ਜਾਂਦਾ।
ਪਾ ਫਿਰ ਚੱਲ।
ਮੇਰਾ ਮੁੰਡਾ ਆਪੇ ਪਾ ਦੋਗੇ ਜਾ ਕੇ।
ਚੱਲ ਪਾ।
ਮੇਰਾ ਮੁੰਡਾ ਮੇਰੇ ਕੋਲ ਆ, ਮੇਰੀ ਸੇਵਾ ਕਰਦਾ ਉਹ।
ਆ ਮਾਂ ਕਿੰਨੀ ਸੇਵਾ ਕਰਦਾ ਦਿਖੀ ਜਾਂਦੀ ਆ। ਫੜ ਹੱਥ ਫੜ ਭੈਣੇ, ਵਿੱਚ ਦੀ ਕਰ ਲਾ ਫੜ ਕੇ ਹੱਥ।
ਆਏ ਹਾਏ। ਪਤਾ ਨਹੀਂ ਤੁਸੀਂ ਸਾਡੇ ਤੇ ਕੀ ਕਰਨਾ ਹੈ।
ਨਹੀਂ ਮਾਂ, ਅਸੀਂ ਤਾਂ ਮਾਂ ਤੇਰੇ ਪੇਕਿਆਂ ਤੋਂ ਆਏ ਆ। ਮੈਂ
ਕਿਹੜੇ ਸੈਕਟਰੋਂ ਆਏ ਤੁਸੀਂ?
ਸੈਕਟਰ ਸੰਤਾਲੀ ਤੋਂ।
ਪੰਤਾਲੀ।
ਹੂੰ। ਸਾਨੂੰ ਜਦੋਂ ਪਤਾ ਲੱਗਿਆ ਵੀ ਸਾਡੀ ਬਿਮਲਾ ਐਦਾਂ ਪਈ ਆ, ਸੀਗਾ ਵੀ ਚਲੋ ਬਿਮਲਾ ਦਾ ਪਤਾ ਤਾਂ ਲਈਏ ਜਾ ਕੇ, ਵੀ ਉਹਦੇ ਸਹੁਰੇ ਤਾਂ ਨਹੀਂ ਧਿਆਨ ਦਿੰਦੇ, ਪੇਕੇ ਤਾਂ ਜਾਣਗੇ, ਪੇਕੇ ਥੋੜੀ ਅਸੀਂ ਮਰ ਗਏ ਆ ਸਾਰੇ, ਅਸੀਂ ਤਾਂ ਪੇਕੇ ਆ, ਸਾਡੀ ਧੀ ਆ, ਸਾਡੀ ਭੈਣ ਆ, ਅਸੀਂ ਵਿਆਹ ਕੇ ਤੋਰੀ ਸੀ, ਐ ਥੋੜੀ ਭੇਜੀ ਸੀ ਸਿੱਟਣ ਨੂੰ, ਜਿਵੇਂ ਕੂੜੇ 'ਚ ਸਿੱਟੀ ਪਈ ਆ ਇਹਨਾਂ ਨੇ। ਜਦੋਂ ਤੇਰਾ ਕੰਮ ਕਰਾਉਂਦੇ ਸੀ ਉਦੋਂ ਤੇਰੇ ਹੱਡ ਪੈਰ ਚਲੇ, ਉਦੋਂ ਕੰਮ ਕਰਾਈ ਗਏ ਸਾਰੇ। ਦਰਾਣੇ ਜਠਾਣੇ ਦਾ ਤੂੰ ਕੰਮ ਕੀਤਾ ਨਹੀਂ ਹੈਂ ਬਿਮਲਾ?
ਹਾਂ।
ਸਾਰੇ ਦਰਾਣੇ ਜਠਾਣੇ ਦੇ ਮੂਹਰੇ ਕੰਮ ਕੀਤਾ ਨਹੀਂ ਤੂੰ?
ਕਰਦੇ ਹੀ ਸੀਗੇ।
ਫਿਰ ਹੁਣ ਹੁਣ ਜਦੋਂ ਤੈਨੂੰ ਲੋੜ ਆ, ਹੁਣ ਕੌਣ ਕਰਦਾ?
ਤੇ ਇੱਥੇ ਰਹਿੰਦੀਆਂ ਦਰਾਣੀਆਂ ਮੇਰੀਆਂ ਇੱਧਰ।
ਫਿਰ ਹੁਣ ਕਰਦੀਆਂ ਉਹ? ਆਉਂਦੀ ਹੈ ਕੋਈ ਦਰਾਣੀ?
ਆਉਂਦੀਆਂ ਨਹੀਂ।
ਫਿਰ ਹੁਣ ਜਦੋਂ ਤੈਨੂੰ ਲੋੜ ਆ, ਹੁਣ ਕੋਈ ਨਹੀਂ ਤੇਰੀ ਮਦਦ ਕਰਦਾ।
ਚੱਲ ਜਾਂਦੀਆਂ ਆ ਕੇ।
ਬਸ ਫਿਰ ਦੇਖ ਕੇ ਮੁੜ ਜਾਂਦੀਆਂ।
ਉਹਦੇ ਮੁੰਡੇ ਵੱਡੇ ਵੱਡੇ, ਹੁਣ ਕੱਲ੍ਹ ਆਇਆ ਸੀ ਉਹਦਾ ਮੁੰਡਾ ਵੀ।
ਹੂੰ।
ਮੁੰਡੇ ਆ, ਕੁੜੀਆਂ ਉਹਦੀਆਂ ਆਉਂਦੇ ਹੁੰਦੇ ਆ।
ਤੇ ਗੱਲ ਤਾਂ ਉਹੀ ਹੈ, ਹੁਣ ਤੈਨੂੰ ਲੋੜ ਆ, ਤੇਰੇ ਪੇਕੇ ਮਦਦ ਵਾਸਤੇ ਆਏ ਆ, ਤੇਰਾ ਸਹੁਰਿਆਂ ਵੱਲੋਂ ਜੇ ਨਹੀਂ ਕਿਸੇ ਨੇ ਮਦਦ ਕੀਤੀ, ਅਸੀਂ ਤੇਰੇ ਪੇਕੇ ਬਣ ਕੇ ਆਏ ਆ ਇੱਥੇ। ਠੀਕ ਆ ਮਾਂ? ਤੁਰ ਪੈਣੀ, ਤੁ- ਤੁਰਨਾ ਸਰੀਰ ਜਾਨ ਹੈਗਾ, ਤੁਰ ਲੈਂਦੀ ਆ ਕਿ ਨਹੀਂ? ਤੁਰ ਨਹੀਂ ਹੁੰਦਾ?
ਨਾ ਭਰਾਵਾ, ਮੈਂ ਚੰਡੀਗੜ੍ਹ
ਹੁਣੀ ਹੋਈ ਆਈ ਤਬੀਅਤ।
ਆਹੋ, ਹੁਣ ਤੁਰ ਹੁੰਦਾ ਕਿ ਨਹੀਂ?
ਉਹ ਤਾਂ ਠੀਕ ਹੋ ਜੂਗੀ।
ਨਹੀਂ, ਹੁਣ ਮੈਨੂੰ ਇਹ ਦੱਸ।
ਨਹੀਂ, ਤੁਰ ਤਾਂ ਲੈਂਦੀ ਹੈ।
ਉੱਠ ਕੇ ਦਿਖਾ ਫਿਰ ਮਾੜਾ ਜਿਹਾ ਮਾਂ, ਜੇ ਤੁਰ ਕੇ ਮਾਂ ਉੱਠ ਕੇ ਦਿਖਾ ਦੇ ਬਸ, ਅਸੀਂ ਮੁੜ ਜਾਂਗੇ, ਉੱਠ ਕੇ ਦਿਖਾ ਦੇ।
ਥੋੜ੍ਹੀ ਕਮਜ਼ੋਰੀ ਆ।
ਕਰੋ ਬਸ
ਨਹੀਂ, ਉਹ ਰਹਿਣ ਦੋ, ਰਹਿਣ ਦੋ, ਛੱਡ ਦਿਓ।
ਨਹੀਂ ਯਾਰ ਬਾਈ, ਤੁਰ ਕੇ ਤਾਂ ਦਿਖਾ ਦੇ।
ਭਾਈ ਇੰਨਾ ਮੈਂ ਨਾ ਮੱਥਾ ਨਾ ਲਾਓ ਤੁਸੀਂ।
ਨਹੀਂ ਮਾਂ, ਅਸੀਂ ਮੱਥਾ ਲਾਉਣ ਵਾਲੇ ਕੌਣ ਆ? ਅਸੀਂ ਤਾਂ ਤੇਰੇ ਪੇਕਿਆਂ ਤੋਂ ਆਏ ਆ। ਆ ਲੈ ਫੜ, ਅਸੀਂ ਤੇਰੀ ਮਦਦ ਵਾਸਤੇ ਆਏ ਆ।
ਕੋਈ ਨਹੀਂ।
ਦੋ ਤਿੰਨ ਚਾਰ ਪੰਜ, ਆ ਲੈ ਫੜ।
ਨਹੀਂ, ਮੈਂ ਪੈਸੇ
ਸਮਾਨ ਸਮੂਨ ਲੈ ਲਿਓ ਕੋਈ, ਅਸੀਂ ਜਾਣਾ ਮਾਂ, ਅਸੀਂ ਜਾਂਦੇ ਆ ਫਿਰ। ਲੈ ਫੜ ਲਾ।
ਨਹੀਂ, ਉਹ ਪੈਸੇ
ਚੱਲ ਤੂੰ ਰੱਖ ਲੈ।
ਨੇ ਸਾਨੂੰ ਦਗੜੂ ਪੈਸੇ ਨਹੀਂ ਲੈਣੇ।
ਮਾਂ ਲੈ ਲਾ ਥੋੜੇ ਜਿਹੇ।
ਨਹੀਂ ਬੱਚੇ, ਨਹੀਂ ਨਹੀਂ।
ਮਾਂ, ਅਸੀਂ ਤਾਂ ਤੇਰੇ ਭਰਾ ਮਾਂ, ਅਸੀਂ ਤੇਰੇ ਪੁੱਤ ਆ, ਅਸੀਂ ਤੇਰੇ ਪੇਕਿਆਂ ਵਾਲੇ ਪਾਸਿਓਂ ਆਏ ਆ। ਅਸੀਂ ਤਾਂ ਆਪਣੀ ਧੀ ਨੂੰ ਇਸ ਹਾਲਤ 'ਚ
ਨਹੀਂ ਬੱਚੇ, ਪੈਸੇ ਨਹੀਂ ਲੈਣੇ, ਚਾਹੇ ਚੰਡੀਗੜ੍ਹੋਂ ਆਏ ਤੁਸੀਂ।
ਧੀਆਂ ਨੂੰ ਦਿੰਦੇ ਹੀ ਹੁੰਦੇ ਆ।
ਧੀਆਂ ਨੂੰ ਦਿੰਦੇ ਨਹੀਂ ਹੁੰਦੇ, ਹੁਣ ਦੀਵਾਲੀ ਲੰਘ ਕੇ ਗਈ ਆ, ਲੈ ਫੜ ਲਾ।
ਬੱਚੇ, ਮੈਂ ਨਹੀਂ ਲੈਣੇ।
ਆ ਜੀ ਸੁੱਚੀਆਂ ਸੱਚੀਆਂ ਇਹ ਰੱਜੀਆਂ ਹੋਈਆਂ ਰੂਹਾਂ ਨੇ, ਇਹ ਰੱਜੀਆਂ ਹੋਈਆਂ ਨੀਤਾਂ ਨੇ। ਇਹਦੇ ਹੋ ਸਕਦਾ ਰਿਸ਼ਤੇਦਾਰ ਬੜੇ ਅਮੀਰ ਹੋਣ, ਪਰ ਉਹਨਾਂ ਦੀਆਂ ਨੀਤਾਂ ਇੰਨੀਆਂ ਰੱਜੀਆਂ ਨਹੀਂ।
ਸੀ ਸੱਤੇ ਸੋਮਾ ਦਾਈ।
ਹਾਂ।
ਚੰਡੀਗੜ੍ਹ ਵਿੱਚ।
ਹਾਂ।
ਹੁਣ ਤਾਂ ਵਿਚਾਰੇ ਮਰ ਗਈ ਆ।
ਕੌਣ ਸੀਗੀ?
ਸੋਮ।
ਤੁਹਾਡੀ ਕੀ ਲੱਗਦੀ ਸੀ?
ਮੇਰੀ ਮਾਂ ਸੀ।
ਅੱਛਾ, ਤੁਹਾਡੀ ਮਾਂ। ਅੱਛਾ, ਸੋਮਾ ਦਾਈ ਦੀ ਕੁੜੀ ਹੈ ਤੂੰ?
ਹਾਂ।
ਓਹੋ, ਉਹਦਾ ਹੱਥ ਹੀ ਬਹੁਤ ਸਾਫ਼ ਸੀ ਉਹਦਾ ਤਾਂ।
ਦਾਈ ਸੀ।
ਹਜ਼ਾਰਾਂ ਹੀ ਬੱਚੇ ਜਨਮੇ ਉਹਦੇ ਹੱਥੋਂ।
ਬੱਚੇ ਜਮਾਂਦੀ ਸੀ ਉਦੋਂ।
ਹਾਂ।
ਇਹ ਕਹਿਣਾ ਹੁਣ ਮੇਰੇ ਘਰ ਵਾਲਾ ਵੀ ਪੂਰਾ।
ਆ ਬੀਸੀਆਰ ਬੂਸੀਆਰ ਪਏ ਆ, ਇਹ ਕਿਹਦਾ ਬੀਸੀਆਰ ਆ ਬਈ?
ਇਹਦਾ ਸੀੜੀ ਹੈ ਜੀ।
ਐਲਸੀਡੀ ਆ। ਆ ਮਾਂ, ਤੂੰ ਮਸ਼ੀਨ ਚਲਾਉਂਦੀ ਹੁੰਦੀ ਸੀ ਕੱਪੜਿਆਂ ਵਾਲੀ?
ਨਹੀਂ।
ਪਹਿਲਾਂ ਚਲਾਉਂਦੀ ਸੀ?
ਪਹਿਲਾਂ ਪਹਿਲਾਂ ਥੋੜੇ ਬਹੁਤੇ ਮਾਲ ਮੂਲ ਕਰਦੇ ਸੀ, ਹੁਣ ਨਹੀਂ ਹੁੰਦਾ।
ਅੱਛਾ, ਹੁਣ ਨਹੀਂ ਹੁੰਦਾ ਹੈ। ਆ ਕੇ ਤੁਸੀਂ ਮਾੜਾ ਜਿਹਾ ਗੱਲ ਕਰੋ ਭੈਣੇ, ਸਮਝਾਓ ਇਹਨਾਂ ਨੂੰ। ਸਤਿ ਸ਼੍ਰੀ ਅਕਾਲ ਭੈਣੇ, ਤੁਹਾਡੇ ਕੀ ਲੱਗਦੇ ਜੀ?
ਇਹ ਮੇਰੀ ਮਾਮੀ ਜੀ ਹੈ।
ਮਾਮੀ ਜੀ ਥੋੜਾ ਸਮਝਾਓ। ਦੇਖੋ ਜੀ, ਸਿਰ 'ਚ ਜੂਆਂ ਦੇਖੋ, ਆ ਦੇਖਿਓ ਆ ਕੇ ਚਿੱਚੜ ਚੰਮ ਜੂਆਂ ਦੇਖੋ ਜੀ, ਚੰਮ ਜੂਆਂ।
ਹਾਂਜੀ, ਨਵਾ ਉਹ
ਨਵਾਣੇ ਕਿ ਮੈਂ ਕਿੰਨੇ ਦਿਨ ਤੋਂ ਤੁਹਾਨੂੰ ਕਹਿ ਰਹੀ ਸੀ ਜਦ ਦੀ।
ਮੈਂ ਜਦੋਂ ਕਹੀ ਜਾਂਦੀ ਮੈਂ ਨਹਾ ਲਊਂਗੀ ਥੋੜੇ ਦਿਨ ਤੱਕ, ਮੇਰੀ ਤਬੀਅਤ ਨਹੀਂ ਠੀਕ, ਤੁਸੀਂ ਮੇਰਾ ਕਹਿਣਾ ਨਹੀਂ ਮੰਨਦੇ।
ਮਾਂ, ਤੇਰਾ ਤਬੀਅਤ ਹੀ ਠੀਕ ਕਰਨ ਵਾਸਤੇ ਅਸੀਂ ਆਏ ਆ ਵੀ ਤੇਰੀ ਤਬੀਅਤ ਠੀਕ ਹੋ ਜਾਵੇ।
ਤਬੀਅਤ ਠੀਕ ਹੋ ਗਈ, ਮੈਂ ਆਪੇ ਨਹਾ ਲਊਂਗੀ।
ਹਾਂ ਮਾਂ, ਤੇਰੀ ਹਾਲਤ ਤਾਂ ਦੇਖ ਕਿੰਨੀ ਮਾੜੀ ਹੈ ਮੇਰੀ ਮਾਂ ਦੀ। ਬਿਮਲਾ, ਅਸੀਂ ਤਾਂ ਚੰਡੀਗੜ੍ਹੋਂ ਆਏ ਆ, ਤੇਰੇ ਪੇਕਿਆਂ ਵਾਲੇ ਪਾਸਿਓਂ ਆਏ ਆ, ਅਸੀਂ ਤੇਰੀ ਮਦਦ ਵਾਸਤੇ ਆਏ ਆ। ਨਹੀਂ ਬਿਮਲਾ, ਇੱਕ ਵਾਰੀ ਮਾਂ ਠਾਇਓ ਇਹਨਾਂ ਨੂੰ ਭੈਣੇ, ਜੇ ਉੱਠ ਕੇ ਥੱਲੇ ਚਲੇ ਜਾਣ।
ਜਾਣਾ ਉੱਠਣਾ, ਮੈਨੂੰ ਤੰਗ ਨਾ ਕਰੋ।
ਸੁਣਦੇ ਨਹੀਂ ਹੈਗੇ ਸਾਡੀ ਗੱਲ।
ਚਲੋ ਕਹਿ ਕੇ ਕਹਿ ਕੇ ਦੇਖੋ।
ਮੈਂ ਨਹੀਂ ਜਾਣਾ, ਕੁਛ ਨਹੀਂ ਕਰਨਾ, ਮੈਨੂੰ ਤੰਗ ਨਾ ਕਰੋ।
ਮੇਰੇ ਦਵਾਈ ਕਾਹਦੇ ਵਾਸਤੇ ਆਈ ਸੀ? ਤੁਹਾਡੇ ਵਾਸਤੇ ਹੀ ਆਈ ਸੀ।
ਤੇ ਫਿਰ ਨਵਾਣੀ ਕੋਈ ਨਹੀਂ, ਕੋਈ ਇਹ ਨਹਾਣਾ ਮੰਮੀ।
ਤੁਸੀਂ ਮੇਰਾ ਵੀ ਕਹਿਣਾ ਨਹੀਂ ਮੰਨਦੇ।
ਚਲੋ ਉੱਠੋ।
ਨਹਾਣਾ ਨੂਣਾ।
ਲੈ, ਨਹੀਂ ਨਹਾਉਣਾ ਉਹ ਕਹਿੰਦੇ।
ਸਾਫ਼ ਸੁਥਰੀ।
ਲੈ।
ਸਾਫ ਸੁਥਰੀ ਰਹੂੰਗੀ ਨਾ ਫਿਰ।
ਨਹੀਂ, ਮੈਂ ਨਹੀਂ ਨਹਾਣਾ।
ਬਸ ਖੁਸ਼ ਆ।
ਸਾਫ ਸੁਥਰੀ ਰੱਖਣਾ ਤੈਨੂੰ।
ਭੈਣੇ, ਤੁਸੀਂ ਤਾਂ ਰੁਕ ਜਾਓ।
ਤੂੰ, ਮੈਂ ਤਾਂ ਤੇਰਾ ਮੁੰਡਾ ਨਾ।
ਤੁਹਾਡੇ ਆਖੇ ਲੱਗਦੇ ਆ ਮੜਾ।
ਨਹਾਣਾ ਨੂਣਾ।
ਇੱਕ ਮਿੰਟ ਗੱਲ ਤਾਂ ਸੁਣੋ।
ਏਦਾਂ ਨਾ ਨਹੀਂ ਕਰੀਦੀ।
ਇੱਕ ਮਿੰਟ ਦਗੜੂ ਵੀਰੇ।
ਜਲਦੀ।
ਇਹ ਕੌਣ ਆ?
ਮੈਂ ਘਰੇ ਛੱਡ ਦੇਣਾ ਬਸ।
ਇਹ ਕੌਣ ਆ ਵੀਰੇ? ਦਗੜੂ ਵੀਰੇ, ਇਹ ਕੌਣ ਆ? ਇਹਨਾਂ ਨੂੰ ਉਡੀਕਦਾ ਸੀ ਤੂੰ?
ਇਹ ਮੇਰੀ ਭੈਣ ਆ, ਸਾ- ਸਾਰੇ ਚਾਚੇ ਦੇ।
ਭੈਣੇ, ਤੁਸੀਂ ਕੀ ਕਹਿੰਦੇ ਹੋ ਵੀ ਇਹਨਾਂ ਨੂੰ ਇਲਾਜ ਲਈ ਜਾਣਾ ਚਾਹੀਦਾ ਕਿ ਨਹੀਂ?
ਮੈਂ ਅੱਜ ਕਿਤੇ ਨਹੀਂ
ਲੈ ਕੇ ਜਾਣਾ ਚਾਹੀਦਾ ਨਾ?
ਹਾਂਜੀ, ਲੈ
ਨਹੀਂ ਲੈ ਕੇ ਜਾਣਾ।
ਨਹੀਂ, ਏਦਾਂ ਨਹੀਂ ਕਹੀਦਾ।
ਹੋਰ ਕੀ ਕਰਨਾ?
ਹੋਰ ਕੀ ਕਰਨਾ ਵਾ ਫਿਰ? ਘਰੇ ਮਾਰਨੀ ਆ ਪਾ ਕੇ?
ਉਹ ਭਰਾਵਾ, ਮੈਂ ਜਦੋਂ ਮੈਂ ਕਹਿੰਦੀ ਮੈਂ ਨਹੀਂ ਜਾਣਾ।
ਜ਼ਿਆਦਾ ਕੋਈ ਕੰਮ ਇਹਦਾ ਤੂੰ।
ਹੈ? ਜਦੋਂ ਮੈਂ ਕਹਿੰਦੀ ਮੈਂ ਮੈਂ ਨਹੀਂ ਜਾਣਾ ਤਾਂ ਫਿਰ
ਹੋਇਆ ਪਿਆ ਵਾ।
ਉਧਰ ਉਹਨੂੰ ਬੁਲਾ ਕੇ ਲਿਆ ਪਹਿਲੇ ਚਾਚੀ ਚਾਚੀ।
ਆਇਆ ਹੀ ਨਹੀਂ ਕੋਈ, ਆਉਂਦਾ ਵਾ ਜੀ?
ਆ ਰਹੇ ਵੀਰੇ, ਆ ਰਹੇ।
ਉਹ ਟਿੰਕੂ ਰਿੰਕੂ ਨੂੰ ਲਿਆ।
ਦੋਨੋਂ ਮੈਂ ਚੱਲੀ ਆ, ਘਰੇ ਛੱਡ ਕੇ।
ਚੱਲ ਉੱਠ ਖੜੀ ਹੋ ਫਿਰ, ਖੜੀ।
ਨਹੀਂ, ਮੈਂ ਨਹੀਂ ਰਹਿਣਾ ਨਹੀਂ ਮੈਂ।
ਨਹੀਂ, ਚੱਲ ਫਿਰ ਖੜੀ ਹੋ, ਉੱਠ ਕੇ ਚੱਲ।
ਹਾਂ।
ਚੱਲ ਉੱਠ ਖੜੀ ਹੋ। ਲਿਆ ਕਾਕਾ ਕੰਬਲ ਵਿਛਾ ਥੱਲੇ ਬੇਬੇ ਦੇ ਨਵਾਂ। ਅਸੀਂ ਪੇਕਿਆਂ ਤੋਂ ਕੰਬਲ ਲਿਆਂਦਾ ਸੀ ਕਿ ਥੱਲੇ ਵਿਛਾਵਾਂਗੇ।
ਕੁਛ ਨਹੀਂ ਲੈਣਾ।
ਏਦਾਂ ਨਹੀਂ ਲਿਆਣਾ ਭਾਈ, ਲੈ ਕੇ ਨਹੀਂ।
ਨਾ ਨਾ ਲਿਜਾਣਾ ਅਸੀਂ ਕਿੱਥੇ, ਅਸੀਂ ਤਾਂ ਕੰਬਲ, ਅਸੀਂ ਤਾਂ ਨਵਾਂ ਕੰਬਲ ਵਿਛਾਉਣਾ ਬਸ।
ਨਹੀਂ ਨਹੀਂ, ਬਸ ਤੁਸੀਂ ਕੰਬਲ ਆਪਣਾ ਚੁੱਕ ਲਓ।
ਇਹਦੇ ਇਹਦੇ ਤੇ ਪੈ ਜਾ, ਪੈ ਜਾ ਬਸ, ਕੱਲੀ ਇੱਥੇ ਪੈ ਜਾ।
ਨਹੀਂ ਬਸ, ਮੈਨੂੰ ਨਾ ਤੰਗ।
ਥੱਲੇ ਕੰਬਲ ਵਿਛਾ ਲਾ। ਨੀ
ਕਾਹਦਾ ਦੁਖੀ ਕੀਤਾ ਪਿਆ?
ਨੀ ਬਿਮਲਾ, ਨੀ ਮੇਰੀ ਬਿਮਲਾ ਭੈਣੇ, ਨੀ ਮੇਰੀ ਬਿਮਲਾ ਭੈਣ।
ਦਗੜੂ ਓਏ।
ਚਲੋ ਬਸ ਇੰਨਾ ਕੰਮ ਸੀ, ਅਸੀਂ ਤਾਂ ਕੰਬਲ ਵਿਛਾਉਣਾ ਸੀ ਥੱਲੇ।
ਏਦਾਂ ਨਾ ਲੈ ਕੇ ਨਹੀਂ।
ਚੱਲ ਦਗੜੂ, ਚੱਲ ਬਈ ਚਲੋ, ਚੱਲ ਬਈ ਚੱਲ।
ਉਹ ਨਹਾ ਲੂਗੀ ਨਾ, ਨਹਾ ਲੂਗੀ ਭਾਈ।
ਮਾਤਾ ਨਹਾਉਣਾ ਨਹੀਂ ਹੈਗਾ, ਨਹਾਉਣਾ ਨਹੀਂ ਹੈਗਾ, ਥੱਲੇ ਜਾਣਾ।
ਦਗੜੂ ਓਏ।
ਫਿਰ ਤੂੰ ਨਹਾਉਂਗੀ ਨਾ, ਏਦਾਂ ਕਹਿ ਨਹਾਉਂਗੀ ਮੈਂ।
ਆਪੇ ਨਾਲ।
ਚੱਲ ਨਹਾ ਲੇਗੀ, ਚੱਲ ਫੇਰ ਠੀਕ ਆ, ਉੱਠ, ਚਲੋ ਉੱਠੋ, ਨਹਾ ਲਓ, ਚਲੋ ਚਲੋ ਨਹਾ ਲਓ, ਨਹਾ ਲਓ, ਨਹਾ ਲਓ, ਚਲੋ ਚਲੋ ਨਹਾ ਲਓ, ਨਹਾ ਲਓ, ਨਹਾ ਲਓ। ਫੜੀ। ਕਿੰਨੀ ਬੁਰੀ ਹਾਲਤ ਆ, ਕੀੜੀਆਂ ਮਤਲਬ ਮਾਂ ਦੇ ਪਿੰਡੇ ਤੇ ਚੜੀਆਂ ਹੋਈਆਂ ਖਾਈ ਜਾਂਦੀਆਂ ਵੱਡ ਵੱਡ। ਥੋੜਾ ਚੱਕ ਕੇ ਘੁੰਮ ਹੌਲੀ ਹੌਲੀ ਆਰਾਮ ਨਾਲ। ਔਰ ਇੰਨੀ ਕੁ ਨਿੱਕੀ ਜੀ ਭੀੜੀ ਪੌੜੀ ਦੇ ਵਿੱਚੋਂ ਸਾਨੂੰ ਲੈ ਕੇ ਉਤਰਨਾ, ਨਿਕਲਣਾ ਬਾਹਰੋਂ ਵੀ ਕਵਾੜ। ਦੇਖੀ ਦੇਖੀ ਸਤਨਾਮ, ਢੱਕਣਾ ਪਈ, ਢੱਕਣਾ ਪਈ, ਧਿਆਨ ਨਾਲ, ਧਿਆਨ ਨਾਲ। ਤੇ ਉਹ ਵੀ ਫਿਰ ਐਗਰੀ ਨਹੀਂ ਕਰ ਰਿਹਾ ਪਰਿਵਾਰ, ਧੱਕਾ। ਸਾਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਕਈ ਵਾਰੀ ਪੱਗਾਂ ਲੈ ਜਾਂਦੀਆਂ, ਅਸੀਂ ਵੀਡੀਓ 'ਚ ਦਿਖਾਉਂਦੇ ਨਹੀਂ। ਕਈ ਵਾਰੀ ਦਾੜੀ ਫੜ ਕੇ ਪੱਟ ਦਿੰਦੇ ਆ ਲੋਕ, ਅਸੀਂ ਦਿਖਾਉਂਦੇ ਨਹੀਂ ਵੀਡੀਓ 'ਚ। ਆ ਦੇਖੋ ਮਹੱਲੇ ਵਾਲਿਓ, ਚਿੱਚੜ ਪਏ ਹੋਏ ਆ, ਜੂਆਂ। ਆ ਦੇਖੋ ਗਲੀ ਪਈ ਆ ਅੰਦਰ। ਮੈਂ ਪੁੱਛਣਾ ਚਾਹੁੰਦਾ ਇੱਥੋਂ ਦੇ ਜਿਹੜੇ ਨੁਮਾਇੰਦੇ ਨੇ, ਕਾਉਂਸਲਰ ਨੇ ਜਾਂ ਕੋਈ ਹੋਰ ਨੇ, ਤੁਸੀਂ ਦੇਖੋ।
ਮੈਂ ਨਹੀਂ ਜਾਣਾ।
ਆ ਦੇਖੋ ਜੀ ਸਿਰ,
ਮੈਂ ਨਹੀਂ ਜਾਣਾ ਭੈਣ।
ਆ ਸਿਰ 'ਚ ਮਖਿਆਲ ਲੱਗਿਆ ਜੀ ਜੂਆਂ ਦਾ।
ਨਹੀਂ, ਮੈਂ ਨਹੀਂ ਜਾਣਾ।
ਦੇਖੋ, ਜਦੋਂ ਤਾਂ ਵੋਟਾਂ ਲੈਣੀਆਂ ਹੁੰਦੀਆਂ ਜਾਂ ਹੋਰ ਕਰਨਾ ਹੁੰਦਾ, ਉਦੋਂ ਸਾਰੇ ਇੱਥੇ ਹੁੰਦੇ ਆ। ਹੁਣ ਇਸ ਘਰ ਨੂੰ ਲੋੜ ਸੀ, ਇਹਦੀਆਂ ਦਰਾਣੀਆਂ ਜਠਾਣੀਆਂ, ਇਹਦੇ ਚਾਚੇ ਤਾਏ ਭਤੀਜੇ ਦੇ ਮਾ- ਨਾਨਕੇ ਦਾਦਕੇ ਕਿੱਥੇ ਚਲੇ ਗਏ? ਦਗੜੂ ਦੇ, ਦਗੜੂ ਤੇਰੇ ਮਾਮੇ ਕਿੱਥੇ ਗਏ? ਮਾਸੀਆਂ, ਭਾਣਜੇ, ਭਾਣਜੀਆਂ, ਇਹ ਬੇਬੇ ਦੀਆਂ ਭਾਣਜੀਆਂ ਕਿੱਥੇ ਆ? ਭਾਣਜੇ ਕਿੱਥੇ ਆ?
ਛੱਡ ਦਿਓ।
ਚਾਚੀ ਆਈ, ਆਓ ਇੱਧਰ।
ਇੱਧਰ ਆ ਜਾਓ, ਅੱਗੇ ਆ ਜਾਓ, ਚਾਚੀ ਆਈ ਹੈ।
ਮੈਂਟਲੀ ਅਪਸੈਟ ਵੀ ਹੈਗੇ ਨਾ।
ਪਤਾ ਜੀ ਦੀਂਦੀ ਆ।
ਇਹ ਵੀ ਬੰਦਾ ਏਦਾਂ ਦਾ ਹੀ ਹੈ ਜੀ।
ਇਹ ਵੀ ਇਦਾਂ ਦਾ ਹੀ ਆ, ਪਰ ਤੁਸੀਂ ਦੇਖੋ, ਬੈਠਣ ਤੋਂ, ਬੈਠ ਲੈਣ ਦੋ।
waheguru ਜੀ, ਮੇਰੀ ਬਾਤ ਪਹਿਲਾਂ ਸੁਣੋ। ਇਹ ਬੀਬੀ ਨੇ ਕਿਹਾ ਵਾ, ਇਹਦੀ ਜਨਾਨੀ।
ਆ ਸੁਣਿਓ ਜੀ ਗੱਲ, ਤੁਹਾਨੂੰ ਬੁਲਾਉਂਦੀ ਆ।
ਇਹ ਰਾਣੀ ਗੱਲ ਮੈਂ ਬੁਲਾ ਰਿਹਾ।
ਇਹ ਕਿਸੇ ਨੂੰ ਨਹੀਂ ਅੰਦਰ ਵੜਨ ਦਿੰਦੇ।
ਮੇਰੇ ਪੈਰ ਜੋ ਕਰਨਾ ਹੈ ਹੁਣ ਡਾਕਟਰਾਂ ਨੇ ਕਰਨਾ, ਜੋ ਵੀ ਕਰਨਾ।
ਇਲਾਜ ਹੋਣਾ ਤੇਰਾ, ਠੀਕ ਹੋ ਗਿਆ, ਆਏਂਗੀ ਤੂੰ।
ਮੈਂ ਨਹੀਂ ਜਾਣਾ ਕਿਤੇ ਵੀ।
ਆਹ ਸਾਰੇ ਕਹਿੰਦੇ ਆ ਤੇਰੇ ਵਾਸਤੇ ਹੀ।
ਲੈ ਜਾ ਬੇਟੇ, ਚੱਲ ਜਾ ਤੂੰ ਵੀ ਨਾਲ।
ਕੋਈ ਕੋਈ ਨਹਾਉਣ ਧੋਣ ਦੀ ਬਸ ਸਿਰਫ।
ਹਾਏ, ਮੈਨੂੰ ਛੱਡ ਦੇ, ਹਾਏ ਹਾਏ, ਨਹੀਂ ਛੱਡ ਦੇ ਮੈਨੂੰ, ਕਿਉਂ ਨਹੀਂ ਛੱਡਦੇ?
ਨਹਾਉਣਾ ਧੋਣਾ ਬਸ ਮੇਰੇ ਨਾਲ ਹੀ ਘੁੰਮਦੀ ਸੀ, ਤੈਨੂੰ ਪਤਾ ਤਾਂ ਆਪ।
ਕਿਉਂ ਨਹੀਂ ਛੱਡਦੇ? ਮੇਰੇ ਬੱਚੇ, ਮੇਰਾ ਬੱਚਾ ਇਕੱਲਾ ਇੱਥੇ।
ਬੇਟੇ, ਮੇਰੀ ਗੱਲ ਸੁਣ, ਤੂੰ ਚੱਲ ਜਾ ਨਾਲ।
ਉਹਨੂੰ ਵੀ ਨਾਲ ਹੀ ਲੈ ਕੇ ਜਾਣਾ, ਬੱਚੇ ਨੂੰ ਨਾਲ ਹੀ ਲੈ ਕੇ ਜਾਣਾ।
ਨਹੀਂ, ਏਦਾਂ ਨਹੀਂ।
ਮੈਂ ਨਹੀਂ ਜਾਣਾ।
ਜ਼ਿੰਮੇਵਾਰ ਨਹੀਂ, ਅਸੀਂ ਠੀਕ ਵਾਸਤੇ ਕਰੀਏ।
ਚੱਲ ਆਇਆ ਇੱਧਰ
ਇਹਨਾਂ ਨੇ ਕਿਹਾ ਸਾਨੂੰ।
ਹਾਏ, ਮੈਂ ਨਹੀਂ ਜਾਣਾ।
ਸਾਰਾ ਪਿੰਡਾ ਗਲਿਆ ਪਿਆ।
ਬਿਲਕੁਲ ਸਰਦਾਰ ਜੀ, ਬੜੀ ਮਿਹਰਬਾਨੀ।
ਔਰ ਸਾਰਾ ਸਿਰ ਗਲਿਆ ਪਿਆ।
ਇਹਨੂੰ ਬਿਠਾਓ ਤੁਸੀਂ, ਲੈ ਜਾਓ।
ਮੈਨੂੰ ਛੱਡ ਦਿਆ।
ਉਹ ਨਹੀਂ, ਉਹ ਏਦਾਂ ਨਹੀਂ ਲਿਆ।
ਜਿਨ੍ਹਾਂ ਨੂੰ ਤੂੰ ਉਡੀਕਦਾ ਸੀ ਉਹ ਆ ਗਏ ਆ।
ਠੀਕ ਹੋ ਕੇ ਆ ਜਾਣਾ।
ਆ ਸਾਰੇ ਤੇਰੀ ਸਪੋਰਟ ਕਰ ਰਹੇ ਆ।
ਠੀਕ ਹੋ ਕੇ ਆ ਜਾਣਾ ਘਰ, ਠੀਕ ਨਹੀਂ ਕਰਨਾ?
ਤੂੰ ਚਾਹੁੰਦਾ
ਮੇਰੇ ਨਾਲ ਘੁੰਮਦੀ ਫਿਰਦੀ ਨਹੀਂ ਸੀਗੀ।
ਕਿੱਥੇ ਘੁੰਮਦੀ ਪਈ ਆ? ਕਿੰਨੇ ਦਿਨ ਹੋ ਗਏ? ਕਿੰਨੇ ਦਿਨ ਹੋ ਗਏ?
ਮੈਂ ਕਹਿੰਦਾ ਹੁਣੇ ਥੋੜੇ ਜਿਹੇ ਗੱਲ ਹੈ।
ਨਹੀਂ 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 ਜਗੜੂ, ਤੂੰ ਨਾਲ ਚੱਲ ਜਾ ਭਾਵੇਂ।
ਤੂੰ ਨਾਲ ਜਾਣਾ, ਨਾਲ ਜਾਣਾ ਤੂੰ ਨਾਲ।
ਨਾਲ ਚੱਲ ਜਾ ਤੂੰ।
ਉਹ ਦਗੜੂ ਗੱਲ ਸੁਣ, ਫੜਿਓ ਉਹਨੂੰ, ਫੜਿਓ।
ਉਹਨੇ ਆਣਾ ਨਹੀਂ ਮੁੜ ਕੇ,
ਇੱਥੇ ਹੀ ਆ ਬੇਟੇ ਨਾਲ।
ਉਹ ਰੋਕਿਓ ਇਹਨੂੰ, ਰੋਕਿਓ ਜੀ, ਰੋਕਿਓ। ਉਹ ਗੱਲ ਸੁਣ, ਸਾਈਨ ਕਰਕੇ ਚਲੇ ਜਾਈ। ਉਹ ਦਗੜੂ, ਉਹ ਸਾਈਨ ਤਾਂ ਕਰ ਜਾ। ਫੜਿਓ ਜੀ, ਫੜਿਓ ਇਹਨੂੰ, ਰੋਕਿਓ।
ਉਹ ਛੱਡੋ ਦਾ ਸੀ ਹੱਥ ਦਾ ਛੱਡੋ ਤੁਸੀਂ।
ਉਹ ਜਾਣਾ ਆਰ, ਪਹਿਲਾਂ ਬੇਬੇ ਕੋ ਖੜਾ ਕੇ, ਮਾਤਾ ਕੋਲ ਖੜਾ ਕੇ ਗੱਲ ਕਰ ਮਾਤਾ ਨਾਲ।
ਮੇਰੇ ਮੁੰਡੇ ਨੂੰ ਕਾਹਦੇ ਬੰਨਿਆ?
ਹਾਂ, ਬੰਨਿਆ ਥੋੜੀ ਮਾਂ, ਖੜਾ ਵਾ ਤੇਰੇ ਮਾਰੇ ਮੂਰੇ ਮੁੰਡਾ।
ਬੱਚੇ ਨੂੰ ਕਾਹਦੇ ਬੰਨਿਆ ਆ?
ਨਹੀਂ ਮਾਂ, ਬੰਨਿਆ ਨਹੀਂ, ਤੂੰ ਵੀ ਸਾਡੀ ਮਾਂ ਵਾ, ਇਹ ਵੀ ਸਾਡਾ ਭਰਾ ਵਾ।
ਪੁੱਛ ਲਓ, ਅਸੀਂ ਏਦਾਂ ਦੇ ਬੰਦੇ ਆ।
ਮਹੱਲੇ ਵਾਲੇ ਸਾਰੇ ਤੁਹਾਡੀ ਗਵਾਹੀ ਭਰਦੇ ਵੀ ਤੁਸੀਂ ਬਹੁਤ ਚੰਗੇ ਬੰਦੇ ਹੋ, ਪਰ ਤੁਹਾਡੀ ਹਾਲਤ ਇਸ ਟਾਈਮ ਮਾੜੀ ਆ ਮਾਂ।
ਮੈਂ ਜਾਣਾ ਨਹੀਂ।
ਤੁਸੀਂ ਮਾੜੇ ਨਹੀਂ ਹੈਗੇ, ਤੁਹਾਡੇ ਹਾਲਾਤ ਮਾੜੇ ਹੋ ਗਏ ਮਾਂ।
ਜਾਣਾ ਮੈਂ।
ਪਾਣੀ ਪੀ ਲੈ ਘੁੱਟ ਕੇ।
ਆਪਣਾ ਘਰ ਛੱਡ ਕੇ ਕਿਤੇ ਨਹੀਂ ਜਾਣਾ।
ਮਾਂ ਬਣ ਕੇ ਐ ਨਾ ਕਰ, ਦਸਾਂ ਦਿਨਾਂ ਨੂੰ ਮੁੜ ਆਉਣਾ, ਪੰਜਾਂ ਸੱਤਾਂ ਦਿਨਾਂ ਬਾਅਦ ਮੁੜਿਆ ਹੀ ਆ, ਸਾਰੀ ਸਕਿਨ ਠੀਕ ਹੋ ਜੂ।
ਮੈਂ
ਚਾਬੀ ਤੂੰ ਆਪਦੀ ਜਿੰਦਾ ਲਾ ਕੇ ਨਾਲ ਲੈ ਕੇ ਜਾਣੀ ਆ।
ਕਿਉਂ ਕਿਉਂ ਜਾਈਏ?
ਕਾਹਦੇ ਤੰਗ ਕਰਦੇ ਤੂੰ ਸਾਨੂੰ? ਕਿਉਂ ਤੰਗ ਕੀਤਾ ਆ?
ਉਹ ਕੀ ਹੈ, ਮੇਰੇ ਨਾਲ ਘੁੰਮਦੀ ਫਿਰਦੀ ਦੇਖੀ ਨਾ।
ਹੁਣ ਦੇਖੀ ਹਾਲਾਤ ਆ, ਤੂੰ ਆਪਣੇ ਅੱਖਾਂ ਨਾਲ।
ਫਿਰ ਫਿਰ ਉਹ ਠੀਕ ਮੈਂ ਕਰ
ਆ ਤੁਹਾਡੇ ਤੁਸੀਂ ਚਾਚੀ ਜੀ ਦੇ?
ਨਹੀਂ, ਅਸੀਂ ਮਹੱਲੇਦਾਰ ਸਾਰੇ।
ਤੁਸੀਂ ਮਹੱਲੇ ਵਾਲੇ ਹੋ? ਹਾਂ, ਇਹ ਸਾਰੇ ਤੇਰੇ ਨਾਲ ਐਗਰੀ ਆ, ਚਾਹੁੰਦੇ ਆ ਵੀ ਤੂੰ ਚਲਿਆ ਜਾਵੇਂ। ਆ ਵੀਰਾ ਕਹਿੰਦਾ ਵਾ ਵੀ ਤੂੰ ਚਲੇ ਜਾ, ਸਾਰੇ ਤੇਰੇ ਨਾਲ ਨੇ।
ਆ ਚਾਚੀ ਆ।
ਸਾਰੇ ਚਾਹੁੰਦੇ ਤੁਸੀਂ ਇਹਨੂੰ ਲੈ ਜਾਈਏ ਜੀ, ਇਹਨਾਂ ਨੂੰ ਅਸੀਂ ਲੈ ਜਾਈਏ ਜੀ?
ਮਹੱਲੇ ਵਾਲੇ ਨਹੀਂ ਉਹ।
ਤੁਹਾਡੇ ਸਾਹਮਣੇ ਆ ਇਹ।
ਤੁਸੀਂ ਦੱਸੋ।
ਆ ਲਓ ਬਸ।
ਐਵੇਂ ਲੈ ਆਇਓ, ਇਹ ਕੇਲਾ।
ਆ ਲੈ, ਚਾਚੀ ਕਹਿੰਦੀ ਪਈ ਨਾ ਤੇਰੀ ਲੈ ਜਾਓ।
ਤੇਰੇ ਭਲੇ ਵਾਸਤੇ ਆ।
ਓਏ, ਉਹ ਕੀ ਕੀ ਕਿਹਾ ਉਹ?
ਨਹੀਂ, ਉਹ ਕਿੰਨੀ ਹਾਲਤ ਖਰਾਬ ਆ ਤੇਰੀ ਮਾਂ, ਤੇਰੇ ਕੋਲ ਦੀ ਬੇਬੀ ਕੁਛ ਹੋ ਗਿਆ।
ਬਾਬੂ ਠੀਕ ਹੋ ਕੇ ਆ ਜਾਊਗੀ ਉਹ।
ਪੁੱਤ ਅੱਗੇ ਲ- ਫੇਰ ਆ ਕੇ ਤੁਸੀਂ ਇੱਥੇ ਹੀ ਰਹੋ, ਇਹ ਘਰ ਤੁਹਾਡਾ ਹੀ ਆ।
ਮਾਂ ਪੁੱਤ ਫੇਰ ਰਹੀਓ ਆਰਾਮ ਨਾਲ।
ਆ ਜਾਊਗੀ ਠੀਕ ਹੋ ਕੇ।
ਦਸ ਪੰਦਰਾਂ ਦਿਨ ਲਈ ਚੱਲ ਜਾਓ, ਦਸ ਦਿਨ ਲਈ।
ਫੇਰ ਜੱਚੀ ਜਦੋਂ
ਹਾਂ, ਨਹੀਂ ਪੁੱਤਰ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਮੈਂ ਤਾਂ ਏਦਾਂ ਹੀ ਕਰਦਾ
ਜਿਹੜੇ ਮਹੱਲੇ ਪਰੇਸ਼ਾਨ ਕੀਤਾ ਇਹਨੇ ਮੁੰਡੇ
ਆ ਘਰ ਨੂੰ ਜਿੰਦਾ ਲਾ ਕੇ ਚਾਬੀ ਦਿਓ ਮੁੰਡੇ ਨੂੰ।
ਅੱਛਾ, ਮਹੱਲੇ ਵਾਲੇ ਨੇ ਕੀ
ਓਏ।
ਮੈਨੂੰ ਛੁਡਾ ਤੋਂ
ਉੱਪਰੋਂ ਜਿੰਦਾ ਲੱਭੋ ਕੋਈ ਜਾ ਕੇ ਲਿਆ ਜਿੰਦਾ।
ਛੁਡਾ।
ਜਾਣਾ ਹੀ ਨਹੀਂ, ਇਹਨਾਂ ਨੇ ਲੈ ਕੇ ਜਾਣਾ ਪੈਣਾ।
ਕਿੱਥੇ ਚੱਲਿਆ ਫੇਰ ਤੂੰ ਨਿਕਲ ਚੱਲਿਆ ਯਾਰ।
ਉਹ ਮੈਂ ਮੇਰੀ ਗੱਲ ਤਾਂ ਸੁਣੋ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਹਸਪਤਾਲ ਜਿੱਥੇ ਮਾਤਾ ਦਾਖਲ ਕਰਾਉਣੀ ਹੈ, ਕੋਲੇ ਨਹੀਂ ਰਵੇਂਗਾ?
ਕਿ ਕਿਹੜੀ ਹਸਪਤਾਲ ਕਰਾਉਣੀ?
ਆ ਦੀਪਕ ਹਸਪਤਾਲ 'ਚ ਉੱਥੇ ਦਾਖਲ ਕਰਾਉਣੀ ਹੈ ਮਾਤਾ
ਲੈ, ਕੋਈ ਮੈਂ ਬੁਲਾ ਕੇ ਲਿਆਇਆ ਉੱਥੋਂ।
ਜੀ।
ਉਹ ਆ ਗਏ, ਆ ਗਏ ਬਸ।
ਆ ਗਏ, ਆ ਜਾਓ। ਆ ਦੇਖੋ ਪ੍ਰਧਾਨ ਜੀ ਆ ਗਏ। ਗੱਲ ਕਰ ਪ੍ਰਧਾਨ ਜੀ ਨਾਲ। ਕਿਵੇਂ ਜੀ ਪ੍ਰਧਾਨ ਜੀ, ਇਹਨੂੰ ਸਮਝਾਓ।
ਮਿੰਟੇ ਭਾਈ ਆ ਰਹੇ ਹੋ, ਸਾਰੇ ਆ ਰਹੇ, ਮੇਰੇ ਭਰਾ ਆ ਰਹੇ।
ਕਦੋਂ ਆ ਰਹੇ ਆ?
ਆ ਰਹੇ, ਹੁਣੀ ਆ ਰਹੇ।
ਪੁੱਤ ਠੀਕ ਹੋ ਜਾਏਗਾ। ਆਪਣੀ ਮੰਮੀ ਨੂੰ ਕੱਲੀ ਨੂੰ ਭੇਜ ਦੇਗਾ ਹੁਣ ਸਾਡੇ ਨਾਲ? ਤੂੰ ਨਹੀਂ ਜਾਏਗਾ?
ਆ ਰਹੇ ਮਿੰਟੇ ਭਾਈ ਆ ਰਹੇ।
ਨਹੀਂ, ਤੂੰ ਮੈਨੂੰ ਦੱਸੀ, ਮੰਮੀ ਨੂੰ ਕੱਲੀ ਨੂੰ ਭੇਜ ਦੇਗਾ? ਹਾਲਤ ਤਾਂ ਦੇਖ ਲੈ ਪੁੱਤ ਕੀ ਆ।
ਮਿੰਟਾ ਭਾਈ ਆ ਰਹੇ ਆ, ਟਿੰਕੂ ਰਿੰਕੂ ਸਾਰੇ ਆ ਰਹੇ।
ਜਾ ਕੇ ਆਏ ਆ ਪੁੱਤ, ਘਰੇ ਕੋਈ ਨਹੀਂ ਆ ਰਿਹਾ।
ਓਏ ਉਹ ਦੇਖ ਲਿਆ, ਉਹ ਉਹਨਾਂ ਨੂੰ ਪਤਾ, ਉਹਨਾਂ ਨੂੰ ਪਤਾ।
ਅੱਗੇ ਨਹੀਂ ਬੇਟੇ, ਮੇਰੀ ਗੱਲ ਸੁਣੋ, ਆਪਾਂ ਖੜੇ ਨਹੀਂ ਹੈਗੇ। ਸਿਰਫ ਪੰਜ ਦਸ ਦਿਨ ਦੀ ਗੱਲ ਹੈ, ਠੀਕ ਹੋ ਕੇ ਵਾਪਸ ਆਣਾ।
ਉੱਥੇ ਕਿਹੜਾ ਰਹਿਣਾ ਆਪਾਂ, ਮੁੜੇ ਆਉਣਾ।
ਤੇਰੀ ਮੰਮੀ ਠੀਕ ਹੋ ਗਈ, ਲੋਕੀ ਜਾਂਦੇ ਹੀ ਆ।
ਦਗੜੋ ਦਗੜੋ ਆ ਦਗੜੋ ਦਗੜੋ।
ਉਹ ਨਹੀਂ ਆ ਮੇਰੇ ਨਾਲ ਦੀ ਹੈਗੇ।
ਚੱਲ ਬੈਠ ਵਿੱਚ ਬੈਠ, ਉਹ ਵਿੱਚ ਬੈਠ, ਉਹ ਦਗੜੂ ਵਿੱਚ ਬੈਠ ਵੀਰੇ।
ਓਏ।
ਉਹ ਗੱਲ ਮੰਨੀ ਦੀ ਹੁੰਦੀ ਆ। ਰਿਤਕ ਆ ਜਾ, ਰਿਤਕ ਹੋ ਜਾ ਪੁੱਤ, ਗਾਂਹ ਨਾਲ ਨੂੰ ਬਹਿ ਜਾ ਹੋ ਕੇ।